ਭਾਜੀ ਉਹਨਾਂ ਦੇ ਖੇਤ ਦੇਖ ਰਹੀ ਹਾਂ ਮੈਂ, ਔਰ ਖੇਤ ਦੇਖ ਕੇ ਮਨ ਬਾਗੋ ਬਾਗ ਹੋ ਰਿਹਾ।
ਇਹਦੇ ਵਿੱਚੋਂ ਪਾਣੀ ਫਿਲਟਰ ਹੋ ਕੇ ਜਾਂਦਾ ਹਾਂਜੀ, ਸਾਰੀਆਂ ਡਰੇਨਾਂ ਹੁਣ ਫੁੱਲ ਹੋ ਗਈਆਂ, ਕਿਉਂਕਿ ਮੈਂ ਮੋਟਰ ਨਹੀਂ ਚਲਾਈ ਪਹਿਲਾਂ।
ਖੇਤਾਂ ਨੂੰ। ਵਾਹ। ਹੂੰ
ਉਹ ਪਹਿਲਾਂ ਮੋਟਰ ਚਲਾਉਂਦੇ ਹੁੰਦੇ ਸੀ, ਪਿਛਲੇ ਸਾਲ ਮੈਂ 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 ਚਲਾਈ ਨਹੀਂ, ਮੈਂ ਕਿਹਾ ਚੱਲ ਐਂ ਸਰ ਜਾਣਾ, ਉਹ ਸਰ ਵੀ ਗਿਆ।
ਹੂੰ ਅੱਛਾ।
ਉਹ ਐਤਕੀ ਫੇਰ ਨਹੀਂ ਮੈਂ ਮੋਟਰ ਚਲਾਈ, ਉਹ ਪਾਣੀ ਖੜ ਗਿਆ।
ਹੂੰ <laughs>
ਜਾਣੀ ਕਿ ਆ ਥੱਲੇ ਬੈਲਟਾਂ ਜਿਹੜੀਆਂ ਚਿੱਟੀਆਂ ਚਿੱਟੀਆਂ ਲੱਗੀਆਂ, ਇਹ ਐ ਘੁੰਮਦੀਆਂ ਹੁੰਦੀਆਂ, ਇਹ ਹੈ ਨਾ ਇਹ।
ਹੂੰ ਆ ਜਿਹੜੀ ਵਾਈਟ ਵਾਲੀ ਬੈਲਟ ਆ, ਇਹ ਘੁੰਮਦੀ ਆ।
ਹਾਂ ਹਾਂਜੀ, ਆਹਾ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਇੱਕ ਨਵਾਂ ਸਫ਼ਰ ਲੈ ਕੇ ਤੁਹਾਡੇ ਰੂਬਰੂ ਹੋਣਾ ਆ। ਤੇ ਪਹਿਲਾਂ ਦੇਖੋ ਤੁਸੀਂ ਸਾਹਮਣੇ ਦਾ ਸੋਹਣਾ ਜਿਹਾ ਘੈਂਟ ਜਿਹਾ ਵਿਊ। ਤੇ ਰਸਤਾ ਤਾਂ ਮੈਨੂੰ ਪਤਾ ਨਹੀਂ ਕਿੱਥੋਂ ਕੁ ਕਿੱਥੇ ਕੁ ਆ ਗਏ ਆ। ਵਾਈਟ ਰੌਕ ਤੋਂ ਚੱਲੇ ਸੀ ਤੇ ਲੈਂਗਲੀ ਨੂੰ ਆਪਾਂ ਜਾ ਰਹੇ ਆ। ਲੈਂਗਲੀ ਆਪਾਂ ਇੱਕ ਖੂਬਸੂਰਤ ਖੇਤਾਂ ਦਾ ਨਜ਼ਾਰਾ ਕਵਰ ਕਰਨਾ ਆ ਅੱਜ, ਤੇ ਤੁਹਾਨੂੰ ਦਵਾ ਦੇਣੀ ਆ ਪੰਜਾਬ ਦੀ ਯਾਦ। ਪੰਜਾਬ ਦੇ ਜਾਏ ਪੰਜਾਬ 'ਚ ਖੇਤੀ ਕਰਦੇ ਨੇ ਤੇ ਬਾਹਰ ਆ ਕੇ ਵੀ ਕਿਵੇਂ ਉਹਨਾਂ ਮੱਲਾਂ ਮਾਰੀਆਂ, ਤੇ ਇਹ ਸਾਰਾ ਕੁਝ ਤੁਹਾਨੂੰ ਦਿਖਾਉਣਾ ਆ। ਮੌਸਮ ਅੱਜ ਬਹੁਤ ਹੀ ਸੋਹਣਾ ਆ। ਜਦੋਂ ਘਰੋਂ ਨਿਕਲੇ ਸੀ ਥੋੜ੍ਹੀ ਜਿਹੀ ਧੁੱਪ ਸੀ, ਪਰ ਵਿੱਚ ਵਿੱਚ ਬੱਦਲ ਦਿਸ ਰਹੇ ਆ। ਮੀਂਹ ਨਹੀਂ ਆ, ਇਹ ਸ਼ੁਕਰ ਆ, ਤਾਂ ਕਰਕੇ ਆਊਟਡੋਰ ਸ਼ੂਟ ਜਿਹੜਾ ਅੱਜ ਸੋਹਣਾ ਹੋ ਜਾਣਾ। ਤੇ ਸਾਰੀ ਵੀਡੀਓ ਦੇਖਣ ਦੇ ਲਈ ਤੁਸੀਂ ਜੁੜੇ ਰਹਿਣਾ ਹੈ ਆਪਣੀ ਇਸ ਇਸ ਪ੍ਰੋਗਰਾਮ ਦੇ ਨਾਲ, ਇਸ ਪੇਜ ਦੇ ਨਾਲ।
ਤੇ ਇਹ ਇਹ ਜਾਣੀ ਕਿ ਵੀ ਇੱਥੋਂ ਲੈਫਟ ਹੈ ਨਹੀਂ ਗੀ ਨਾ, ਆ ਇੱਥੋਂ ਤੇ ਲਾ ਕੇ ਆਪਣੀ ਜ਼ਮੀਨ ਜਾਂਦੀ ਆ।
ਮੈਨੂੰ
ਉਹ ਪਹਿਲਾਂ ਇਹ ਦੇਖ ਲਓ ਹਨਾ।
ਅੱਛਾ ਅੱਛਾ
ਤੇ ਆ ਸਾਰਾ ਇੱਥੇ ਆ ਸਾਰਾ ਉਹ ਘਰ ਆ ਆਪਣਾ, ਉੱਥੇ ਜਾਵਾਂ।
ਅੱਛਾ, ਆਪਾਂ ਹੁਣ ਉਧਰੋਂ ਘੁਮਾ ਕੇ ਆਵਾਂਗੇ, ਉਧਰੋਂ ਵਧੀਆ ਦਿਖੂਗਾ।
ਹਾਂ, ਮੈਂ ਕਿਹਾ ਚੱਲ ਤੁਹਾਨੂੰ ਦਿਖਾ ਚੱਲਦਾ ਇੱਧਰੋਂ।
ਹੂੰ ਹੂੰ ਹੂੰ
ਇੱਧਰੋਂ ਆਹ ਜਿਹੜਾ ਜਿਹੜੇ ਦਰਖਤ ਖੜੇ ਨੇ, ਇਹ ਆਪਣੇ ਬੰਨੇ ਤੇ ਨੇ, ਇੱਥੇ ਤੱਕ ਜ਼ਮੀਨ ਆ ਆਪਣੀ।
ਹੂੰ ਠੀਕ ਆ। ਮੈਨੂੰ ਭਾਜੀ ਹੀ ਲੈਣ ਆਏ ਤੇ ਮੈਂ ਸੋਚਿਆ ਖੇਤਾਂ 'ਚ ਜਾ ਕੇ ਗੱਲਬਾਤ ਕਰਾਂਗੇ, ਪਰ ਅਜੇ ਅਸੀਂ ਰੋਡ ਤੇ ਹੀ ਸੀ, ਭਾਜੀ ਦੱਸਣ ਲੱਗ ਗਏ ਆਪਣੀ ਜ਼ਮੀਨ ਵੀ ਜਿਹੜੀ ਹਾਈਵੇ ਨਾਲ ਲੱਗਦੀ ਆ।
ਹਾਂ ਹਾਂਜੀ
ਤੇ ਮੈਂ ਕਿਹਾ ਵੀ ਕਿਉਂ ਨਾ ਫਿਰ ਇੱਥੋਂ ਹੀ ਦਿਖਾਈ ਜਾਵੇ, ਇੱਥੋਂ ਹੀ ਸ਼ੁਰੂਆਤ ਕੀਤੀ ਜਾਵੇ। <laughs> ਸੋ ਤੁਹਾਡੇ ਨਾਲ ਭਾਈ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਦੇਖ ਰਹੇ ਨੇ ਮੇਰੀ ਫੇਸਬੁੱਕ, YouTube ਤੇ ਦਰਸ਼ਕ। ਫੇਸਬੁੱਕ ਤੇ ਬਹੁਤ ਲੋਕ ਦੇਖਦੇ ਨੇ ਆਪਾਂ ਨੂੰ, ਕਈ ਵਾਰੀ ਕੋਈ ਵੀਡੀਓ ਜਿਹੜੀ ਲੱਖ ਤੋਂ ਵੀ ਪਾਰ ਹੋ ਜਾਂਦੀ ਆ।
ਹਾਂਜੀ ਹਾਂਜੀ, ਸੌਰੀ, ਦੇਖਣ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਕੰਨੀ ਸਤਿ ਸ੍ਰੀ ਅਕਾਲ। ਸਾਨੂੰ ਮੌਕਾ ਮਿਲਿਆ ਜੀ, thank you ਭੈਣ ਜੀ, ਉਹਨਾਂ ਨੇ ਸਾਨੂੰ ਲਿਆਂਦਾ ਅੱਜ ਤੁਹਾਡੇ ਸਾਹਮਣੇ।
ਹਾਂਜੀ, ਵਾਹ। ਨਹੀਂ ਨਹੀਂ, thank you ਭਾਈ ਤੁਹਾਡਾ, ਤੁਸੀਂ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਟਾਈਮ ਦਿੱਤਾ ਤੇ ਆਪਣੇ ਖੇਤਾਂ ਦਾ ਵਿਜ਼ਿਟ ਕਰਾਉਣ ਲੱਗੇ।
ਹਾਂਜੀ ਹਾਂਜੀ
ਅੱਜ ਤੁਹਾਨੂੰ ਦਿਖਾਉਣੇ ਆਪਾਂ ਕੈਨੇਡਾ ਦੇ ਖੇਤਾਂ ਦੇ ਵਿੱਚ ਅੱਜ ਕੱਲ੍ਹ ਕਿਹੜੀ ਖੇਤੀ ਹੋ ਰਹੀ ਆ, ਕਿਵੇਂ ਦੇ ਇੱਥੋਂ ਦੇ ਖੇਤ ਨੇ, ਕਿਵੇਂ ਦੀਆਂ ਮੋਟਰਾਂ ਨੇ ਤੇ ਕਿਵੇਂ ਮਿਹਨਤਾਂ ਦੇ ਨਾਲ ਮੱਲਾਂ ਮਾਰੀਆਂ ਸਾਡੇ ਪੰਜਾਬੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕੈਮਰਾ ਬੈਕ ਕਰ ਲਵਾਂ ਕਿਉਂਕਿ ਖੇਤ ਆ ਗਏ ਲਾਗੇ।
ਤੇ ਇੱਥੋਂ ਤੇ ਆ ਆਪਣੀ ਜ਼ਮੀਨ ਆ।
ਇੱਥੋਂ ਆ
ਹਾਂਜੀ ਹਾਂਜੀ, ਆ ਆ ਚੱਲ ਪਈ ਆ ਜੀ।
ਆਵੇ ਆਪਣੇ ਦਾ ਆਹ ਕਿੱਲੇ ਜੇ ਲੱਗੇ ਹੋਏ ਸਾਈਡ ਤੇ
ਹਾਂਜੀ ਹਾਂਜੀ, ਇਹ ਹਾਂਜੀ ਆ ਜਿਹੜੇ ਆ ਜਾਣੀ ਕਿ ਆਹ ਖਾਲੀ ਜੀ ਵੀ ਆਪਣੇ ਖੇਤ ਹੀ ਆ, ਰਸਤਾ ਸਾਰਾ ਕੁਝ ਆਪਣਾ ਹੀ ਆ।
ਆ, ਖਾਲੀ ਆਪਣੇ ਖੇਤ 'ਚ ਆ। ਠੀਕ ਆ ਭਾਜੀ, ਠੀਕ ਆ।
ਹਾਂਜੀ, ਇਹ ਚਾਰ ਚੁਫੇਰੇ ਐਵੇਂ ਹੀ ਰਸਤੇ ਛੱਡੇ ਹੋਏ ਆ ਵੱਡੇ ਵੱਡੇ।
ਹਾਂ, ਓਕੇ। ਇਹ ਬੂਟੇ ਕਾਹਦੇ ਲੱਗੇ ਹੋਏ ਆ?
ਹਾਂਜੀ, ਇਹ ਬਲੂਬੇਰੀ ਦੇ ਆ ਜੀ।
ਅੱਛਾ, ਬਲੂਬੇਰੀ ਦੇ ਆ।
ਹਾਂਜੀ, ਤਿੰਨ।
ਇਹ ਸਾਰੇ ਆਪਣੇ ਖੇਤ ਆ, ਪੂਰਾ ਹਾਈਵੇ ਤੇ ਪੈਂਦਾ ਆ ਦੇਖੋ।
ਹਾਂਜੀ ਹਾਂਜੀ ਹਾਂਜੀ, ਇੱਧਰੋਂ ਹਾਈਵੇ ਤੇ, ਉੱਧਰੋਂ ਵੀ ਐਵਨਿਊ ਤੇ, ਸਾਰੀ ਆਪਣੀ ਜ਼ਮੀਨ ਹਾਈਵੇ ਤੇ ਹੀ ਆ, ਇੱਧਰੋਂ ਵੀ ਤੇ ਦੂਜੇ ਪਾਸਿਓਂ ਵੀ।
ਠੀਕ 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 ਆ।
ਹਾਂਜੀ, ਦੂਜੇ ਪਾਸਿਓਂ ਰੈਜ਼ੀਡੈਂਸ ਬਣਦਾ ਸਗੋਂ, ਉਧਰਲੇ ਪਾਸੇ ਅਠਤਾਲੀ ਐਵਨਿਊ ਬਣ ਜਾਂਦਾ, ਇੱਧਰ ਹਾਈਵੇ ਆ।
ਅੱਛਾ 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 ਅੱਛਾ। ਹਾਂ ਹਾਂ ਹਾਂ। ਤੇ ਆਹ ਸਾਹਮਣੇ ਕੋਠੀ ਆਪਣੀ ਦਿਸ ਰਹੀ ਆ।
ਹਾਂਜੀ ਹਾਂਜੀ, ਉਹ ਸ਼ੈੱਡ ਵਗੈਰਾ ਸਾਰੇ ਆਪਣੇ ਹੀ ਆ।
ਵਾਹ,
ਹਾਂਜੀ, ਆ ਆ ਵੀ ਆਪਣਾ ਹੀ ਆ ਸਾਰਾ ਕੁਛ।
ਆ ਵੀ ਆਪਣਾ ਹੈ।
ਹਾਂਜੀ, ਇਹ ਇਹ ਪੰਪ ਲ- ਹਾਂਜੀ ਇੱਥੇ।
ਬਲੂ ਬੇਰੀਜ਼, ਕਿਆ ਬਾਤ ਆ, ਲਿਖਿਆ ਹੋਇਆ ਇੱਥੇ।
ਹਾਂਜੀ ਹਾਂਜੀ
ਹਾਂ, ਇਧਰ ਮੋਟਰਾਂ ਹੋਣੀਆਂ।
ਹਾਂਜੀ, ਮੋਟਰਾਂ ਇੱਥੇ ਪੰਜ ਲੱਗੀਆਂ ਹੋਈਆਂ ਇੱਕੋ ਹੀ ਥਾਂ ਤੇ।
ਅੱਛਾ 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 ਅੱਛਾ, ਆਪਾਂ ਮਾੜਾ ਜਿਹਾ ਉੱਤਰ ਕੇ ਦੇਖੀਏ।
ਹਾਂਜੀ ਹਾਂਜੀ ਹਾਂਜੀ, ਮੈਂ ਲਿਆਂਦਾ ਗਾ।
ਹਾਂਜੀ ਭਾਜੀ, ਆਪਾਂ ਤੁਹਾਡੇ ਖੇਤਾਂ ਦੇ ਵਿੱਚ ਆ ਕੇ ਖੜ ਗਏ ਆ ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਤੁਸੀਂ ਰਾਤ ਵੀ ਆਪਣੀਆਂ ਡਿਊਟੀਆਂ ਤੇ ਸੀ, ਦਿਨੇ ਵੀ ਤੜਕੇ ਉੱਠ ਕੇ ਹੁਣ ਟਾਈਮ ਦੇ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਕੁਦਰਤੀ ਮੌਸਮ ਵੀ ਸੋਹਣਾ ਸੀ, ਵੇਖੋ ਧੁੱਪ ਲੱਗੀ ਹੋਈ ਆ, ਸੂਰਜ ਝਾਤੀਆਂ ਮਾਰ ਰਿਹਾ ਕਿਤੇ ਕਿਤੇ ਦਰਖਤਾਂ ਵਿੱਚੋਂ ਦੀ।
ਹਾਂਜੀ ਹਾਂ ਹਾਂਜੀ
ਤੇ ਇਹ ਸਾਰੇ ਭਾਜੀ ਉਹਨਾਂ ਦੇ ਖੇਤ ਆ। ਤੇ ਭਾਜੀ ਆਹ ਪਾਣੀ ਕਿੱਧਰੋਂ ਖਾਲ ਚੋਂ ਆ ਰਿਹਾ?
ਹਾਂਜੀ, ਪਹਿਲਾਂ ਤਾਂ ਜੀ ਤੁਹਾਨੂੰ thank you ਤੁਹਾਡਾ ਜੀ, ਤੁਸੀਂ ਆਏ ਹੋ ਸਾਡੇ ਕੋਲ ਪਹੁੰਚੇ ਹੋ, ਸ਼ੁਕਰੀਆ ਤੁਸੀਂ ਸਾਡਾ ਸਾਨੂੰ ਇੱਧਰ ਮੀਡੀਆ ਤੇ ਲਿਆਂਦਾ ਨਾ, thank you ਹੈ ਨਾ।
ਸਵਾਗਤ ਸਵਾਗਤ ਭਾਜੀ।
ਤੇ ਹਾਂਜੀ, ਇਹ ਆਪਣਾ ਇਹ ਪਾਣੀ ਇਹ ਉੱਦਾਂ ਡਾਈਕ ਦਾ ਚੱਲਦਾ ਹੁੰਦਾ ਜੀ, ਇੱਥੇ ਵੈਸੇ ਸਮੁੰਦਰ ਦਾ ਪਾਣੀ ਵੀ ਆ ਜਾਂਦਾ।
ਅੱਛਾ,
ਹਾਂਜੀ, ਤੇ ਸਾਡੇ ਇੱਥੇ ਮੋਟਰ ਦੋ ਇੱਥੇ ਸਿੱਟੇ ਨੇ, ਦੋ ਉੱਥੇ ਸਿੱਟੇ ਨੇ, ਇੱਕ ਅੰਦਰ ਆ। ਹਾਂਜੀ, ਤੇ ਵੈਸੇ ਇਹ ਇੱਥੋਂ ਪਾਣੀ ਸਾਰੇ ਖੇਤ ਨੂੰ ਜਾਂਦਾ।
ਸਾਰੇ ਖੇਤ ਨੇ।
ਹਾਂਜੀ, ਪਾਈਪਾਂ ਰਾਹੀਂ।
ਪਾਣੀ ਦੇਖ ਲਓ ਕਿੰਨਾ ਉੱਪਰ ਹੀ ਪਿਆ ਧਰਤੀ ਤੇ, ਪਾਣੀ ਦੀ ਕੋਈ ਦਿੱਕਤ ਨਹੀਂ।
ਹਾਂਜੀ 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 ਹਾਂ ਹਾਂਜੀ
ਜਿੱਦਾਂ ਸਾਡੇ ਹੁਣ ਪੰਜਾਬ 'ਚ ਪਾਣੀਆਂ ਦਾ ਰੌਲਾ ਚੱਲ ਰਿਹਾ ਤੇ ਇੱਥੇ ਪਾਣੀ ਪਾਣੀ ਆ।
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਜਿਵੇਂ ਨਾ ਇਹ ਜਿਵੇਂ ਸਮੁੰਦਰ ਤਾਂਹ ਨੂੰ ਹੁੰਦਾ ਹੁੰਦਾ ਸ਼ਾਮ ਨੂੰ, ਜੇ ਇੱਥੋਂ ਪਾਣੀ ਘੱਟ ਜਾਵੇ ਫਿਰ ਸ਼ਾਮ ਨੂੰ ਇੱਥੇ ਤਾਂਹ ਆ ਜਾਂਦਾ।
ਔਰ ਹੂੰ ਅੱਛਾ, ਹਾਂ, ਓਕੇ,
ਇਹ ਇਹ ਸਮੁੰਦਰ ਦੇ ਨਾਲ ਹੈਗਾ ਕਨੈਕਟ। ਹਾਂਜੀ, ਤੇ ਫਿਰ ਇਹ ਇਹ ਡਿੱਚਾਂ ਤਾਂ ਹੀ ਬਣਾਈਆਂ ਹੋਈਆਂ ਆਲੇ ਦੁਆਲੇ ਸਿਟੀ ਦੀਆਂ, ਇਹਨਾਂ ਨੂੰ ਕੋਈ ਬੰਦ ਨਹੀਂ ਕਰ ਸਕਦਾ।
ਠੀਕ ਠੀਕ ਠੀਕ। ਅੱਛਾ ਅੱਛਾ, ਇਹ ਇਹ ਖਾਲ ਹਮੇਸ਼ਾ ਚੱਲਦੀ ਰਹਿਣੀ ਆ।
ਹਾਂਜੀ, ਤੇ ਇਹ ਚੱਲਦੀਆਂ ਰਹਿੰਦੀਆਂ। ਹਾਂਜੀ, ਹਮੇਸ਼ਾ ਬਾਰਾਂ ਮਹੀਨੇ ਤੀਹ ਦਿਨ ਇਹ ਚੱਲਦੀਆਂ ਰਹਿੰਦੀਆਂ।
ਠੀਕ ਆ,
ਇੱਥੋਂ ਅਸੀਂ ਪਾਣੀ ਬਸ ਇੱਥੇ ਮੋਟਰ ਸੱਟ ਕੇ ਬਸ ਬੇਫਿਕਰਾਂ ਚੱਲੀ ਜਾਂਦੀ ਆ, ਸਾਨੂੰ ਕੋਈ ਦੇਖਣ ਦੀ ਲੋੜ ਨਹੀਂ।
ਠੀਕ ਠੀਕ ਠੀਕ।
ਪਾਣੀ ਵੀ ਸਾਡਾ ਟਾਈਮਰ ਲੱਗੇ ਨੇ, ਆਟੋਮੈਟਿਕ ਚੱਲਦਾ।
ਆਟੋਮੈਟਿਕ ਚੱਲਦਾ, ਆਟੋਮੈਟਿਕ ਬੰਦ ਹੋ ਜਾਣਾ।
ਹਾਂਜੀ, ਮੇਰੇ ਤੇ ਸਾਰੇ ਆ ਪੈਂਤੀਆਂ ਕਿੱਲਿਆਂ ਦੇ ਚਾਰ ਜ਼ੋਨ ਬਣਾਏ ਹੋਏ ਆ।
ਅੱਛਾ, ਇਹ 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 ਪੈਂਤੀ ਏਕੜ ਆ।
ਹਾਂਜੀ, ਤੁਸੀਂ ਹਾਂਜੀ ਕੋ- ਹਾਂਜੀ ਹਾਂਜੀ ਹਾਂਜੀ, ਇਹ ਇੰਗਲਿਸ਼ 'ਚ ਏਕੜ ਆਪਣਾ ਇੰਗਲਿਸ਼ ਦਾ ਵਰਡ ਯੂਜ਼ ਕਰਦੇ ਆ, ਜਾਂ ਫਿਰ ਆਪਾਂ ਪੰਜਾਬੀ ਦਾ ਖੇਤ ਕਹਿ ਦਿੰਦੇ ਆ ਨਾ, ਅ- ਅ- ਘਾਹ ਘਾਹ ਤੇ ਪੈਰ ਰੱਖੀ ਆ।
ਇੱਧਰ ਵੀ ਜ਼ਮੀਨ ਨੂੰ ਏਕੜ ਹੀ ਬੋਲਦੇ ਨੇ ਫਾਰਮਾਂ ਨੂੰ। ਠੀਕ ਠੀਕ। ਅੱਛਾ ਅੱਛਾ ਅੱਛਾ, ਉਧਰ ਕਿੱਲੇ ਕਹਿ ਦਿੰਦੇ ਆ ਜਾਂ ਖੇਤ ਕਹਿ ਦਿੰਦੇ ਆ। ਹਾਂਜੀ ਹਾਂਜੀ। ਨਾਲ
ਚਲੋ ਇਹ ਵੀ ਕਰਮ ਵਾਲਿਆਂ ਨੂੰ ਮਿੱਟੀ ਲੱਗਦੀ ਆ।
ਆਪਾਂ ਆਪਾਂ ਖੇਤਾਂ ਦੇ ਹੀ ਜਾਏ ਆ ਜੀ, ਆਪਾਂ ਖੇਤਾਂ 'ਚ ਜੰਮੇ ਪਲੇ ਆ, ਤਾਂ ਹੀ ਖੇਤ ਵੇਖਣ ਆਏ ਆ।
ਹਾਂਜੀ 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 ਹਾਂਜੀ, ਇਹ ਮੇਰੀ ਵੈਸੇ ਮੇਰੀ ਇਹ ਬਹੁਤ ਭਾਰੀ ਸੀ, ਮੇਰੀ ਇਹ ਖਰਾਬ ਹੋ ਗਈ ਥੋੜ੍ਹੀ ਜਿਹੀ, ਪਾਣੀ ਪੈ ਫਿਰ ਗਿਆ ਸੀ ਜ਼ਿਆਦਾ, ਪਿੱਛੇ ਸਮੁੰਦਰ ਦਾ ਆ ਗਿਆ ਸੀ, ਚੜ੍ਹ ਗਿਆ ਸੀ, ਉਹ ਡਾਈਕ ਟੁੱਟ ਗਈ ਸੀ ਇੱਧਰੋਂ।
ਅੱਛਾ ਅੱਛਾ ਅੱਛਾ।
ਤੇ ਵੈਸੇ ਤਾਂ ਇਹ ਕਵਰ ਕਰਦੇ ਨੇ ਗੌਰਮੈਂਟ, ਪਰ ਮੈਂ ਖੁੰਝ ਗਿਆ, ਕਰਾਈ ਨਹੀਂ, ਮੈਂ ਕਿਹਾ ਚਲੋ ਠੀਕ ਆ ਹਨਾ।
<laughs> ਤੁਸੀਂ ਕਿਉਂ ਨਹੀਂ ਕਰਾਈ? ਲਾਹਾ ਲੈਣਾ ਸੀ।
ਪ- ਪ- ਪਹਿਲਾ ਇੱਕ ਮੈਂ ਮੇਰਾ ਪਹਿਲਾ ਸਾਲ ਸੀ ਇਸ ਗੱਲ ਕਰਕੇ ਵੀ ਹਨਾ।
ਅੱਛਾ, ਹਾਂ, ਓਕੇ,
ਹੁਣ ਤਾਂ ਮੈਨੂੰ ਉਹ ਨੌਲੇਜ ਬਹੁਤ ਸਾਨੂੰ ਆ ਕੇ ਵੈਸੇ ਆਉਂਦਾ ਸਾਡਾ ਇੰਸਪੈਕਟਰ ਆਉਂਦਾ ਹੁੰਦਾ, ਉਹ ਇੰਸਪੈਕਟਰ ਆ ਕੇ ਸਾਡੇ ਤੇ ਦੇਖ ਕੇ ਜਾਂਦਾ, ਉਹ ਸਾਨੂੰ ਦੱਸਦਾ ਵਾ ਵੀ ਤੁਸੀਂ ਆਹ ਕਰੋ, ਆਹ ਸਪਰੇਅ ਕਰੋ, ਆਹ ਕਰੋ, ਸਾਰੀਆਂ ਕਰੀਦੀਆਂ ਨੇ।
ਠੀਕ ਆ। ਅੱਛਾ, ਓਕੇ, ਅੱਛਾ,
ਤੇ ਹਾਂ
ਦੇਖ ਲਓ ਹੈਂ, ਬੰਦੇ ਵੀ ਆਉਂਦੇ ਨੇ ਵਿਭਾਗ ਦੇ, ਚੈੱਕ ਕਰਨ ਵੀ ਆਉਂਦੇ ਨੇ ਟਾਈਮ ਟਾਈਮ ਤੇ।
ਹਾਂਜੀ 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 ਤੇ ਹਾਂਜੀ, ਮੈਂ ਇੱਥ- ਇੱਥੋਂ ਮਾੜਾ ਜਿਹਾ ਪੈਰ, ਕਿਉਂਕਿ ਕਈ ਵਾਰੀ ਸਲਿੱਪਰੀ ਹੋ ਜਾਂਦਾ ਹੈ।
ਠੀਕ ਹੈ, ਇਹ ਆਪਣੀ ਫਿਰ ਅੰਦਰ ਮੋਟਰ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ ਅੱਛਾ।
ਮੈਂ ਮਾੜਾ ਜਿਹਾ ਰੋਕ ਕੇ ਅੰਦਰ ਵੜਦਾ ਹੁੰਦਾ, ਕਿਉਂਕਿ ਕਿ ਕੋਈ ਜਾਨਵਰ ਹੋਵੇ ਉਹਨੂੰ ਭੱਜਣ ਨੂੰ ਚਾਂਸ ਦਿਓ।
ਹੂੰ ਹੂੰ ਹਾਂ ਹਾਂ ਹਾਂ।
ਹਾਂਜੀ, ਆਹ ਜਿਹੜੀਆਂ ਆਹ ਫਿਲਟਰ ਨੇ ਜੀ ਲੱਗੇ ਹੋਏ, ਤੇ ਇਹ ਫਿਲਟਰਾਂ ਨੂੰ ਨਾ ਵਿੱਚ ਸੈਂਡ ਪਾਇਆ ਹੋਇਆ, ਇਸ ਤਰ੍ਹਾਂ ਦਾ ਸੈਂਡ ਆਹ ਬੈਗ ਵਾਧੂ ਆ।
ਇਹ ਅੱਛਾ ਅੱਛਾ,
ਇਹ ਇਹ ਸੈਂਡ ਇਹਨਾਂ ਦੇ ਵਿੱਚ ਪਾ ਕੇ, ਹਾਂਜੀ, ਇਹਦੇ ਵਿੱਚੋਂ ਪਾਣੀ ਫਿਲਟਰ ਹੋ ਕੇ ਜਾਂਦਾ।
ਇਹ ਫਿਲਟਰ ਕਰਦਾ ਆ ਖੇਤਾਂ ਨੂੰ।
ਹਾਂਜੀ, ਇੱਥੋਂ ਫਿਰ ਇਹਦੇ ਵਿੱਚ ਹੀ ਫਿਲਟਰ ਹੋ ਕੇ ਨਾ, ਫਿਰ ਆਹ ਜੇ ਮਾੜਾ ਜਿਹਾ ਗੰਦ ਆ ਜਦੋਂ ਬਾਹਰ ਕੱਢ ਦਿੰਦਾ, ਫਿਰ ਇੱਥੋਂ ਫਿਲਟਰ ਹੋ ਕੇ ਆਹ ਮੋਟਰ ਲੱਗੀ ਆ, ਇਹ ਸਪੈਸ਼ਲ ਖੇਤ ਨੂੰ ਭੇਜਦੀ ਆ ਮੋਟਰ ਆਹ।
ਵਾਹ। ਹੂੰ। ਅੱਛਾ, ਪਾਣੀ।
ਹਾਂਜੀ, ਤੇ ਉਹ ਬਾਹਰਲੀਆਂ ਮੋਟਰਾਂ ਇਹਦੇ ਕੋਲੇ ਪਹੁੰਚਾਉਂਦੀਆਂ ਨੇ,
ਅੱਛਾ, ਬਾਹਰ ਦੀਆਂ ਇਹਦੇ ਕੋਲ ਪਹੁੰਚਾਉਂਦੀਆਂ, ਇਹਨੇ ਅੱਗੋਂ ਖੇਤਾਂ ਕੋਲ ਪਹੁੰਚਾਉਣਾ ਫਿਲਟਰ ਕਰਕੇ ਸਾਰੇ ਪਾਣੀ ਨੂੰ।
ਇਹਨੇ ਅੱਗੇ ਖੇਤ ਨੂੰ ਭੇਜਣਾ। ਹਾਂਜੀ ਹਾਂਜੀ, ਸਾਰਿਆਂ ਫਿਲਟਰ ਕਰਕੇ ਉਹ ਵੱਡਾ ਬਾਹਰ ਲੱਗਿਆ ਹੋਇਆ, ਉੱਥੋਂ ਸਾਰਾ।
ਹੂੰ ਹੂੰ। ਇਹ ਪਾਣੀ ਘਰ ਨੂੰ ਨਹੀਂ ਜਾਂਦੀ, ਇਹਦੀ ਸਪਲਾਈ ਖੇਤਾਂ ਦੇ ਲਈ ਆ।
ਨਹੀਂ ਨਹੀਂ, ਖੇਤਾਂ ਲਈ ਆ।
ਦੇਖ ਲਓ, ਖੇਤਾਂ ਨੂੰ ਵੀ ਫਿਲਟਰ ਹੋ ਕੇ ਜਾਂਦਾ।
ਹਾਂ ਹਾਂਜੀ
ਆਹ ਸਾਰੇ ਜਿਹੜੇ ਆਪਣੇ ਸਟਾਰਟਰ ਸਟੂਟਰ ਹੁੰਦੇ ਨੇ, ਉਸ ਟਾਈਪ ਦਾ ਕੁਛ ਲੱਗਿਆ, ਸਾਰਾ ਬਿਜਲੀ ਦਾ ਸਿਸਟਮ।
ਹਾਂ, ਇਹ ਪੰਜ ਮੋਟਰਾਂ ਦੇ ਸੱਟ ਹੁਣ ਮੇਰੇ ਕੱਟੇ ਹੋਏ ਨੇ, ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਮਾੜੇ ਜਿਹੇ ਦੇਖਣੇ ਆ ਤਾਂ।
ਅੱਛਾ ਅੱਛਾ
ਜਿਵੇਂ ਹੁਣ ਆਹ ਔਨ ਨਾ, ਹੁਣ ਔਨ ਤੇ ਆ, ਇਹ ਛੱਡੇ ਮੈਂ ਚਲਾਉਂਦਾ ਸੀਗਾ, ਆਹ ਔਨ ਤੇ ਆ ਵੀ ਔਨ ਤੇ ਆ। ਜਿਵੇਂ ਹੁਣ ਆਹ ਮੋਟਰ ਦੇਖੋ ਲੈ ਚੱਲ ਪੈਣੀ ਆ, ਇਹ ਬਾਹਰ ਚੱਲਦੀ ਆ, ਇਹਦਾ ਖੜਕਾ ਨਹੀਂ ਸੁਣਨਾ, ਇਹਦਾ ਸੁਣੂਗਾ।
ਅੱਛਾ। ਹਾਂ
ਹਾਂ ਹਾਂ,
ਹਾਂ,
ਚੱਲਦੀ ਆ ਨਾ। ਹੂੰ।
ਕਿਆ ਬਾਤ ਹੈ।
ਹਾਂਜੀ ਹਾਂ, ਤੇ ਆ ਆ ਆ ਹਾਂਜੀ, ਆ ਪੰਜਾਂ ਦੇ ਅਲੱਗ-ਅਲੱਗ ਸਵਿੱਚਾਂ ਨੇ, ਆਹ ਤੇ ਆਹ, ਇੱਕ ਦੀ ਆਹ, ਇੱਕ ਦੀ ਉਹ ਆ।
ਹਾਂ, ਸੱਚ। ਹੂੰ।
ਹਾਂਜੀ ਹਾਂਜੀ
ਜਿੱਦਾਂ ਆਪਣੇ ਉੱਥੇ ਇੰਡੀਆ ਵਾਲੀ ਜਿਹੜੀ ਬਿਜਲੀ, ਉਹ ਤਾਂ ਬਹੁਤ ਖਤਰਨਾਕ ਤੇ ਹਾਈ ਵੋਲਟੇਜ ਹੁੰਦੀ ਆ।
ਹਾਂਜੀ, ਇਹ ਵੀ ਚਲੋ ਪਰ
ਇਹ ਵੀ ਹੈਗੀ ਖਤਰਨਾਕ।
ਬਿਜਲੀ ਤਾਂ ਬਿਜਲੀ ਹੋਈ ਆ ਜੀ। ਹਾਂਜੀ, ਤੇ ਇੱਥੇ ਕਦੇ ਕੋਈ ਹਾਦਸਾ ਨਹੀਂ ਸੁਣਿਆ ਗਾ, ਤੇ ਤਕਰੀਬਨ ਠੀਕ ਹੀ ਆ ਨਾ, ਸਿਕਿਉਰ ਰਹਿੰਦਾ।
ਅੱਛਾ,
ਮੈਂ ਹਾਂਜੀ, ਮੈਂ ਵੀ ਜਦੋਂ ਹਾਂਜੀ ਜਦੋਂ ਮੈਂ ਉਹਨਾਂ ਖੇਤ ਨੂੰ ਮੇਰੇ ਗਲਵ ਆਲਵੇਜ਼ ਪਾਏ ਹੁੰਦੇ ਆ, ਤੇ ਇੱਥੇ ਵੀ ਰੱਖੇ ਹੋਏ ਨੇ ਗਲਵ, ਉਹ ਤੇ ਉਹ ਪਏ ਨੇ ਉੱਤੇ ਪਏ ਨੇ।
ਸਿਸਟਮ ਠੀਕ ਆ, ਸਿਕਿਉਰ ਆ। ਹੂੰ, ਪਾਏ ਹੁੰਦੇ, ਠੀਕ ਠੀਕ, ਪੂਰੀ ਸੇਫਟੀ ਆ ਹੈ।
ਹਾਂ, ਸਾਰੀ ਸੇਫਟੀ ਰੱਖੀ ਆ, ਜਾਂ ਉਹ ਕੱਪੜਾ ਹੈਗਾ, ਕੱਪੜੇ ਨਹੀਂ ਚੱਕ ਕੇ ਹਨਾ ਵੀ।
ਹੂੰ ਹੂੰ। ਇਹ ਦੇਖ ਲਓ ਜੀ, ਇਹ ਮੋਟਰ ਆ, ਬੰਬੀ ਆ ਕੈਨੇਡਾ ਦੇ ਵਿੱਚ ਸਾਡੇ ਪੰਜਾਬੀਆਂ ਦੀ।
ਹਾਂਜੀ, ਇਹ ਹਾਂਜੀ, ਇਹਦਾ ਉਦਾਂ ਹੀ ਧਿਆਨ ਨਹੀਂ ਉਹ ਮੈਨੂੰ ਜਿਹੜੇ ਬੰਦੇ ਤੋਂ ਮੈਂ ਹਾਂਜੀ ਮੈਂ ਮੈਨੂੰ ਜਿਹੜੇ ਬੰਦੇ ਤੋਂ ਮੈਂ ਜ਼ਮੀਨ ਖਰੀਦੀ ਸੀਗੀ, ਉਦੋਂ ਬਾਅਦ ਇਹ ਲੀਜ਼ ਤੇ ਸੀਗੀ, ਆਪਣੇ ਬੰਦੇ ਸੀ।
ਨਹੀਂ ਨਹੀਂ, ਬਹੁਤ ਸੋਹਣੀ, ਤੁਸੀਂ ਕਵਰ ਵੀ ਬਹੁਤ ਸੋਹਣੀ ਕੀਤੀ ਹੋਈ ਆ, ਕਿਆ ਹੀ ਬਾਤ ਆ। ਹਾਂਜੀ। ਅੱਛਾ। ਹੂੰ।
ਮੈਨੂੰ ਕਹਿੰਦਾ ਬਾਈ, ਕਹਿੰਦਾ ਇੱਥੇ ਜਿੰਦੇ ਗੁੰਡੇ ਲਾ ਦੀ।
ਅੱਛਾ।
ਮੈਂ ਕਿਹਾ ਸਾਡੀਆਂ ਇੰਡੀਆ ਇੰਡੀਆ 'ਚ ਦਸ ਪੰਦਰਾਂ ਮੋਟਰਾਂ ਨੇ, ਮੈਂ ਕਿਹਾ ਅਸੀਂ ਕਿਤੇ ਜਿੰਦਾ ਨਹੀਂ ਲਾਇਆ, ਮੈਂ ਸਾਡੇ ਖੁੱਲ੍ਹਾ, ਮੈਂ ਕਿਹਾ ਇਹ ਖੁੱਲ੍ਹਾ ਹੀ ਰਹੂਗਾ।
ਹੂੰ। ਅੱਛਾ। ਹਾਂ, ਦੇਖੋ ਪਾਈਪਾਂ।
ਤੇ ਮੈਂ ਕਿਹਾ ਅਸੀਂ ਜਿੰਦੇ ਜੁੰਦੇ ਨਹੀਂ ਲਾਉਂਦੇ ਹੁੰਦੇ,
ਹਾਂ, ਰੱਬ ਰਾਖਾ ਏ, ਰੱਬ ਰਾਖਾ।
ਮੈਂ ਕਿਹਾ ਇੱਥੇ ਕੋਈ ਨਹੀਂ ਆਇਆ ਹੁਣ। ਹਾਂ, ਮੈਂ ਕਿਹਾ ਸਾਡੇ ਕੋਲੇ ਨਹੀਂ ਆਉਂਦਾ ਕੋਈ ਵੀ, ਤੇ ਸਾਡਾ ਮੈਂ ਕਿਹਾ ਠੀਕ ਆ।
ਆ ਨਹੀਂ ਭਾਜੀ, ਰੂਹ ਖੁਸ਼ ਹੋ ਗਈ ਵੇਖ ਕੇ। ਆ ਜਾਓ ਥੋੜਾ ਅੱਗੇ ਵੀ ਚੱਲ ਕੇ ਆਈਏ।
ਹਾਂਜੀ, ਚੱਲ ਇਹਦੇ ਨਾਲ ਨਾਲ ਤੁਰ ਲਓ ਜਾਂ ਜਾਂ ਵਿਚਾਲੇ ਕਿ ਵਿਚਾਲੇ ਬਜਰੀ ਹੈਗੀ ਆ।
ਬਹੁਤ। ਹੂੰ।
ਤੇ ਫਿਰ ਉਹ ਇੱਥੇ ਹੁਣ ਰਾਤ ਨੂੰ ਕਈ ਵਾਰੀ ਡਰੱਗੀ ਜੇ ਆ ਕੇ ਰਾਤ ਕੱਟ ਜਾਂਦੇ ਨੇ, ਉਹ ਤਾਂ ਉਹਨਾਂ ਦੀਆਂ ਲੱਕੜਾਂ ਪਰੇ ਖੜੀਆਂ ਕੀਤੀਆਂ।
ਇਹਨਾਂ ਅ, ਡਰੱਗੀਆਂ ਦਾ ਵੀ ਮੈਂ ਇੱਕ ਸਿਸਟਮ ਵੇਖਿਆ ਭਾਜੀ, ਇਹਨਾਂ ਤੋਂ ਖਤਰਾ ਨਹੀਂ ਕੋਈ?
ਹੈ ਹਾਂਜੀ ਹਾਂਜੀ,
ਇਹ ਚੋਰੀ ਨਹੀਂ ਕਰਦੇ, ਮਾਰਦੇ ਨਹੀਂ,
ਜਿੱਥੇ ਜਾਂਦੇ ਹੁਣ ਉੱਥੇ ਨਹੀਂ ਕਰਦੇ ਮਾੜਾ।
ਉੱਥੇ ਨਹੀਂ ਕਰਦੇ ਮਾੜਾ, ਹਨਾ?
ਹਾਂਜੀ ਹਾਂਜੀ, ਤੇ ਇੱਥੇ ਮੈਂ ਪਰਸੋਂ ਆਇਆ ਬਾਰਾਂ ਕੁ ਵਜੇ, ਇੱਕ ਵਜੇ, ਮੈਂ ਤੇ ਮੇਰੀ ਵਾਈਫ ਸੀਗੇ, ਤੇ ਉੱਥੋਂ ਮੈਂ ਉੱਥੋਂ ਸਾਡਾ ਮੁੜਨ ਦਾ ਵਿਚਾਰ ਸੀ, ਅਸੀਂ ਕਿਹਾ ਵੀ ਛੇਤੀ ਜਾਣਾ ਹਨਾ, ਤੇ ਪਰ ਉਹ ਇੱਥੇ ਬੈਠਾ ਸੀ ਜਦੋਂ ਆਏ, ਉਹ ਨਿਕਲ ਕੇ ਤੁਰ ਪਿਆ।
ਹੂੰ ਹੂੰ। ਅੱਛਾ। ਹੂੰ ਹੂੰ ਅੱਛਾ, ਡਰੱਗੀ।
ਹਾਂਜੀ, ਮੈਂ ਕਿਹਾ ਚੱਲ ਜਾਣ ਦੇ ਵਿਚਾਰੇ ਨੂੰ ਕੀ ਕਹਿਣਾ, ਮੈਂ ਕੁਛ ਨਹੀਂ ਕਿਹਾ ਗਾ ਹਨਾ, ਨਾ ਮੈਂ ਕਿਤੇ ਚੈੱਕ ਕੀਤੇ ਹਨਾ।
ਹਾਂ ਹਾਂ ਹਾਂ, ਰੱਬ ਦੇ ਮਾਰੇ ਕੱਟਦੇ ਫਿਰਦੇ।
ਮੈਂ ਕਿਹਾ ਤਾਂ ਵਿਚਾਰੇ ਆਪ ਰੱਬ ਦੇ ਮਾਰੇ ਹੋਏ ਆ, ਇਹਨਾਂ ਨੂੰ ਕੀ ਕਹੀਏ ਹਨਾ।
ਹੂੰ
ਇਹਦਾ ਇਹ ਸਿਆਣੇ ਬਹੁਤ ਨੇ, ਇਹ ਇਹ ਕੁਦਰਤ ਦੀ ਖੇਡ ਆ ਜੀ।
ਹੂੰ ਹੂੰ ਹੂੰ
ਹਾਂਜੀ
ਆ ਦੇਖੋ ਪਾਣੀ ਦੇਖੋ ਭਾਜੀ, ਆ ਪਾਈਪਾਂ ਵੀ ਵੇਖੋ ਵੀ ਸਾਰੇ ਇੱਕ ਇੱਕ ਬੂਟੇ 'ਚ ਪਾਈਪ ਕੱਢੀ ਹੋਈ ਤੇ ਸਾਰਾ ਪਾਣੀ ਪਾਈਪਾਂ ਰਾਹੀਂ ਜਾਂਦਾ।
ਹਾਂਜੀ। ਇਹ ਇਦਾਂ ਹੋ ਗਿਆ ਨਾ ਜੀ, ਆਹ ਹੁਣ ਡਰੇਨ ਭਰੀ ਹੋਈ ਆ, ਇਹ ਖਾਲੀ ਨਹੀਂ, ਇਹਦੇ ਥੱਲੇ ਵੀ ਡਰੇਨਾਂ ਪਾਈਆਂ ਜ਼ਮੀਨ 'ਚ।
ਹਾਂ, ਅੱਛਾ, ਤੇ ਥੱਲੇ ਵੀ ਡਰੇਨਾਂ ਆ।
ਹਾਂਜੀ, ਉਹ ਸਾਰੀਆਂ ਡਰੇਨਾਂ ਹੁਣ ਫੁੱਲ ਹੋ ਗਈਆਂ, ਕਿਉਂਕਿ ਮੈਂ ਮੋਟਰ ਨਹੀਂ ਚਲਾਈ ਪਹਿਲਾਂ।
ਅੱਛਾ। ਹੂੰ
ਉਹ ਪਹਿਲਾਂ ਮੋਟਰ ਚਲਾਉਂਦੇ ਹੁੰਦੇ ਸੀ, ਪਿਛਲੇ ਸਾਲ ਮੈਂ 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 ਚਲਾਈ ਨਹੀਂ, ਮੈਂ ਕਿਹਾ ਚੱਲ ਐਂ ਸਰ ਜਾਣਾ, ਉਹ ਸਰ ਵੀ ਗਿਆ।
ਹੂੰ
ਉਹ ਐਤਕੀ ਫੇਰ ਨਹੀਂ ਮੈਂ ਮੋਟਰ ਚਲਾਈ, ਉਹ ਪਾਣੀ ਖੜ ਗਿਆ।
ਅੱਛਾ। ਹੂੰ। <laughs> ਹਾਂ।
ਹੁਣ ਉਹ ਚਲਾਈ ਆ ਕੇ ਤੇ ਇਹਦੇ ਵਿੱਚ ਜਿਹੜੀਆਂ ਪਾਈਪਾਂ ਨੇ ਨਾ, ਉਹ ਬਰਾਬਰ ਨੇ ਹੁਣ।
ਹੂੰ ਅੱਛਾ, ਇਹ ਚੋਂ ਵੀ ਕੱਢ ਜਾਣਾ,
ਜਦੋਂ ਉਹ ਚੋਂ ਪਾਣੀ ਘਟ ਗਿਆ ਫੇਰ ਇੱਧਰ ਨੂੰ ਜਾਊਗਾ, ਨਹੀਂ ਫਿਰ ਹੁਣ ਮੈਂ ਚਾਹੇ ਇਹਨਾਂ ਨੂੰ ਕੁਛ ਕਰੀ ਜਾਵਾਂ, ਪਾਣੀ ਨਿਕਲਣਾ ਨਹੀਂ ਉਹਨਾਂ ਚਿਰ।
ਨਿਕਲਣਾ ਨਹੀਂ।
ਹਾਂ, ਮੈਂ ਮੈਂ ਯਾਨੀ ਕਿ ਫੈਮਿਲੀ ਨਹੀਂ ਸੀਗੀ ਰੈਡੀ, ਮੇਰਾ ਇੰਟਰਸਟ ਬਹੁਤ ਜ਼ਿਆਦਾ ਸੀ, ਤੇ ਮੈਂ ਕਿਹਾ ਵੀ ਮੈਂ ਜ਼ਮੀਨ ਖਰੀਦਣੀ ਆ, ਜੋ ਮਰਜ਼ੀ ਹੋ ਜਾਏ।
ਤੇ ਅੱਛਾ, ਖੇਤ ਲੈਣ ਨੂੰ। <laughs> ਅੱਛਾ।
ਫਿਰ ਮੈਂ ਜਵਾਕ ਜਵਾਕ ਕਹਿੰਦੇ ਸਾਨੂੰ ਨੇੜੇ ਹੋ ਨੇੜੇ ਹੋ ਤਾਂ ਲੈ, ਮੈਂ ਕਿਹਾ ਚੰਗਾ।
ਹੂੰ।
ਫਿਰ ਮੈਂ ਸਾਰੇ ਦੇਖੀ, ਇਹ ਜ਼ਮੀਨ ਆਪਣੇ ਸਿਟੀ ਦੇ ਵਿੱਚ ਹੀ ਆ।
ਅੱਛਾ।
ਜਦੋਂ ਮੈਂ ਦੇਖ ਕੇ ਖਰੀਦ ਕੇ ਲਿਆ ਕੇ ਜਵਾਕਾਂ ਨੂੰ ਦਿਖਾਈ, ਫਿਰ ਜਵਾਕ ਬੜੇ ਖੁਸ਼ ਹੋਏ, ਕਹਿੰਦੇ ਹਾਂ ਅਸੀਂ ਤਾਂ ਇੱਥੇ ਰਹਾਂਗੇ।
ਹੂੰ ਹੂੰ <laughs>
ਮੈਂ ਠੀਕ ਆ ਹਨਾ।
ਖੁੱਲਾ ਏਰੀਆ ਮਿਲ ਗਿਆ ਨਾ।
ਹਾਂਜੀ, ਹੁਣ ਜਵਾਕ ਮੇਰੇ ਨਾਲੋਂ ਜ਼ਿਆਦਾ ਲਾਈਕ ਕਰਦੇ ਆ।
ਹਾਂ ਦੇਖੋ ਸਾਰੇ, ਹਾਂ ਸਾਰੀ ਬੇਰੀ ਲੱਗੀ ਹੋਈ ਆ, ਬਲੂਬੇਰੀ
ਤੇ ਹਾਂਜੀ ਹਾਂਜੀ ਹਾਂਜੀ, ਇਹ ਤਿੰਨ ਕਿਸਮਾਂ ਦੀ ਬੇਰੀ ਆ ਜੀ।
ਬੇਰੀਆਂ ਦੀ। ਅੱਛਾ, ਰੀਕਾ, ਆਹ ਵਾਲੀ ਇਸ ਖੇਤ ਦੀ ਰੀਕਾ।
ਇਹ ਹੈਗੀ ਰੀਕਾ। ਹਾਂਜੀ, ਤੇ ਹਾਂਜੀ ਹਾਂਜੀ ਹਾਂ, ਇਹ ਉਦੋਂ ਪਰੇ ਹੈਗੀ ਆ ਜੀ ਬਲੂ ਕ੍ਰੌਪ।
ਇਸ ਤੋਂ ਪਰੇ ਉਹ ਜਦੋਂ ਆਪਾਂ ਘਰ ਵਾਲੇ ਪਾਸੇ ਜਾਵਾਂਗੇ ਫਿਰ ਆ ਸਾਰੀ ਰੀਕਾ ਆ, ਆ ਮੋਰੇ ਖੇਤ
ਹਾਂਜੀ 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 ਹਾਂਜੀ। ਇਹ ਹੈਗੀ ਡਿਊਕ, ਸਾਰੀ ਦੋਨੇ ਪਾਸੇ ਡਿਊਕ ਆ।
ਡਿਊਕ।
ਡਿਊਕ ਬੇਰੀ ਵੈਸੇ ਬੈਸਟ ਆ, ਸਭ ਤੋਂ ਜ਼ਿਆਦਾ ਨਿਕਲਦੀ ਆ ਇਹ।
ਅੱਛਾ। ਹੂੰ।
ਇਹ ਹੁਣ ਬੇਰੀ ਮੈਂ ਖਰਾਬ ਕਰ ਲਈ ਅਣਜਾਣ ਪੁਣੇ 'ਚ।
<laughs> ਚਲੋ ਕੋਈ ਨਹੀਂ, ਕਈ ਵਾਰੀ ਹੋ ਜਾਂਦਾ, ਕੋਈ ਨਾ।
ਕੋਈ ਨਹੀਂ, ਮੈਂ ਆਪਾਂ ਖੁਸ਼ ਆ, ਰੱਬ ਜਿਵੇਂ ਰੱਖਦਾ ਠੀਕ ਆ।
ਹਾਂ ਹਾਂ ਹਾਂ, ਠੀਕ ਠੀਕ ਹੋਊਗਾ।
ਖਬਰਾਂ ਰੱਬ ਕਿਹੜੀਆਂ ਗੱਲਾਂ 'ਚ ਖੁਸ਼। ਪਰ ਹਾਂਜੀ, ਪਰ
ਜਦੋਂ ਕਈ ਵਾਰੀ ਨਵੀਂ ਨਵੀਂ ਕੋਈ ਖੇਤੀ ਕਰੀਏ ਤਾਂ ਨਹੀਂ ਪਤਾ ਲੱਗਦਾ। ਵੈਸੇ ਇਹ ਕਿੰਨਾ ਟਾਈਮ ਹੋ ਗਿਆ ਇਹ ਖੇਤੀ ਕਰਦਿਆਂ ਨੂੰ ਤੁਹਾਨੂੰ?
ਮੈਨੂੰ ਵੈਸੇ ਐਤਕੀ ਮੈਂ ਤੀਸਰਾ ਸਾਲ ਆ, ਪਹਿਲੇ ਸਾਲ ਇਹ ਲੀਜ਼ 'ਤੇ ਸੀ।
ਤੀਸਰਾ। ਅੱਛਾ ਅੱਛਾ।
ਉਹ ਜਦੋਂ ਆਪਾਂ ਡੀਲ ਕੀਤੀ ਸੀ ਨੇੜੇ ਹੀ ਆ ਗਿਆ ਸੀ, ਚਾਰ ਕੁ ਮਹੀਨੇ ਹੋਰ ਰਹਿੰਦੇ ਸੀ ਉਹ ਹੁਣ ਨੂੰ, ਅਤੇ ਫਿਰ ਉਹ ਉਹਦੀ ਮੈਂ ਲੀਜ਼ ਲੈ ਲਈ ਸੀ ਯਾਨੀ ਕਿ, ਅਤੇ ਫਿਰ ਉਹ ਵੀ ਮੇਰੇ ਕੋਲ ਹੀ ਆ ਗਿਆ।
ਹੂੰ। ਅੱਛਾ। ਹੂੰ। ਠੀਕ ਠੀਕ ਠੀਕ।
ਫਿਰ ਦੂਏ ਸਾਲ ਮੈਂ ਖੇਤੀ ਕੀਤੀ ਤਾਂ ਮੈਨੂੰ ਇਹ ਕਹਿੰਦੇ ਬਈ ਉਹਨਾਂ ਕੋਲ ਸੀਗੀ ਲੀਜ਼ 'ਤੇ, ਕਹਿੰਦੇ ਮੈਂ ਆ ਜਾਂਦਾ ਸੀ ਐਵੇਂ ਦੇਖਣ, ਕਹਿੰਦੇ ਸਾਨੂੰ ਪਤਾ ਤਾਂ ਨਹੀਂ ਸ਼ੌਂਕ ਬਹੁਤ ਆ, ਕਹਿੰਦੇ ਤੂੰ ਕਰਨੀ ਚਾਹੁੰਦਾ ਖੇਤੀ, ਕਹਿੰਦੇ ਕਰ ਲੈ, ਕਹਿੰਦੇ ਅਸੀਂ ਕਹਿੰਦੇ ਅਸੀਂ ਹੋਰ ਪਾਸੇ ਲੈ ਲੈਂਦੇ ਆ।
ਹੂੰ। ਅੱਛਾ। <laughs> ਹਾਂ ਹਾਂ ਹਾਂ
ਮੈਂ ਕਿਹਾ ਤੁਹਾਡੀ ਮਰਜ਼ੀ ਆ, ਮੈਂ ਕਿਹਾ ਪਹਿਲ ਤੁਹਾਡੀ ਆ, ਵੀ ਤੁਹਾਡੇ ਨਾਲ ਡੀਲ ਹੋਈ ਆ ਨਾ, ਵੀ ਤੁਸੀਂ ਕਰਨੀ ਚਾਹੁੰਦੇ ਕਰ ਲਓ, ਨਹੀਂ ਤਾਂ ਨਹੀਂ।
<laughs> ਹਾਂ, ਡੀਲ, ਹਾਂਜੀ। ਹੂੰ।
ਕਹਿੰਦੇ ਕੋਈ ਨਹੀਂ, ਕਹਿੰਦੇ ਅਸੀਂ ਜ਼ਮੀਨ ਕਹਿੰਦੇ ਹੋਰ ਲੈ ਲਈ ਆ।
ਹਾਂ, ਨਹੀਂ ਬਹੁਤ ਅੱਛੀ ਹੈ।
ਮੈਂ ਕਿਹਾ ਠੀਕ ਆ ਫਿਰ, ਮੈਂ ਕਿਹਾ ਤੁਹਾਡੀ ਖੁਸ਼ੀ ਦੀ ਗੱਲ ਆ, ਮੈਂ ਕਿਹਾ ਮੈਂ ਖੇਤੀ ਕਰ ਲੂੰਗਾ।
ਹੂੰ ਹੂੰ
ਤੇ ਫਿਰ ਮੈਂ ਦੂਜੇ ਸਾਲ ਮੈਂ ਕਰ ਲਈ, ਪਹਿਲੇ ਸਾਲ ਤਾਂ ਮੇਰੇ ਬੇਰੀ ਬਹੁਤ ਵਧੀਆ ਹੋਈ।
ਅੱਛਾ।
ਆਂਢੀ ਗੁਆਂਢੀ ਆ ਕੇ ਸਾਰੇ ਦੇਖਣ, ਕਹਿੰਦੇ ਇੱਥੇ ਤਾਂ ਕਦੇ ਇੰਨਾ ਫਲ ਨਹੀਂ ਸੀ ਲੱਗਿਆ।
<laughs> ਹਾਂ ਹਾਂ,
ਕਹਿੰਦੇ ਤੈਂ ਕੀ ਕੀਤਾ? ਮੈਂ ਕੀਤਾ ਇਹੀ ਆ, ਮੈਂ ਦਿਨ ਰਾਤ ਇਹ 'ਚ ਰਹਿੰਦਾ।
ਰਹਿੰਦਾ, ਨਿਗਰਾਨੀ ਕੀਤੀ, ਮਿਹਨਤ ਕੀਤੀ।
ਹਾਂ ਹਾਂ ਹਾਂ। ਤੇ ਫਿਰ ਐਤਕੀ ਪਿਛਲੇ ਸਾਲ ਬੇਰੀ ਸਾਰਿਆਂ ਦੀ ਘੱਟ ਹੋਈ ਆ।
ਉਹ ਕੋਈ ਸੀਜ਼ਨ ਹੁੰਦਾ ਫਲ ਵਾਲਾ, ਕਈ ਕੋਈ ਵਾਰੀ ਨਹੀਂ ਹੁੰਦਾ, ਕੋਈ ਇਫੈਕਟ ਪੈ ਜਾਂਦਾ ਵੈਦਰ ਦਾ।
ਹਾਂ, ਕੋਈ ਠੰਡ ਠੰਡ ਦਾ ਇਫੈਕਟ ਹੋ ਗਿਆ ਤੇ ਉਹ ਠੰਡ ਦੇ ਇਫੈਕਟ ਨਾਲ ਵੀ ਜਾਣੀ ਕਿ ਸਾਰੀ ਆਪਣੀ ਇਹ ਬੇਰੀ ਸਾਰਿਆਂ ਦੀ ਤੀਹ ਪਰਸੈਂਟ ਰਹਿ ਗਈ ਸੌ ਚੋਂ, ਇੰਨੀ ਘੱਟ ਗਈ, ਇੰਨੀ ਹੋਈ ਆ।
ਅੱਛਾ, ਠੀਕ ਆ।
ਚਲੋ ਆਪਾਂ ਜਾਣੀ ਕਿ ਖੁਸ਼ ਹਾਂ ਜਿਵੇਂ ਵੀ ਹੈਗਾ, ਉੱਥੇ ਵੀ ਗੜੇ ਪਈ ਜਾਂਦੇ ਸੀ ਇੰਡੀਆ ਨਾ।
ਹੂੰ ਹੂੰ ਹੂੰ
ਐਤਕੀ ਦੇਖੋ ਕਹਿੰਦੇ ਹੁੰਦੇ ਨੇ ਵੀ ਇੱਕ ਸਾਲ ਛੱਡ ਕੇ ਵਧੀਆ ਹੁੰਦੀ ਆ ਇਹ।
ਨਹੀਂ, ਵਧੀਆ ਹੋਊ, ਵਧੀਆ ਹੋਊ।
ਹਾਂਜੀ ਹਾਂਜੀ
ਭਾਜੀ ਹੁਣਾਂ ਦੇ ਖੇਤ ਦੇਖ ਰਹੀ ਹਾਂ ਮੈਂ, ਔਰ ਖੇਤ ਦੇਖ ਕੇ ਮਨ ਬਾਗੋ ਬਾਗ ਹੋ ਰਿਹਾ। ਤੇ ਤੁਸੀਂ ਮੈਨੂੰ ਪਤਾ ਕਮੈਂਟਾਂ 'ਚ ਲਿਖਣਾ ਸ਼ੁਰੂ ਕਰ ਦੇਣਾ ਵੀ ਨਾਮ ਤੇ ਦੱਸਿਆ ਨਹੀਂ ਭਾਜੀ ਦਾ, ਹੈ ਕਿੱਥੋਂ ਨੇ। ਐਕਚੁਅਲ 'ਚ ਅਸੀਂ ਗੱਲਾਂ ਬਾਤਾਂ ਅਜੇ ਕਰਨੀਆਂ ਆ ਅੱਗੇ ਘਰ ਜਾ ਕੇ, ਖੇਤ ਦੇ ਉਸ ਪਾਰ ਜਾ ਕੇ। ਇਹ ਤਾਂ ਅਸੀਂ ਹਾਈਵੇ ਤੋਂ ਲੰਘਦੇ ਪਏ ਸੀ, ਜਦੋਂ ਮੈਨੂੰ ਪਤਾ ਲੱਗਿਆ ਵੀ ਖੇਤਾਂ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਆ, ਤੇ ਮੈਂ ਕਿਹਾ ਭਾਜੀ ਆਪਾਂ ਦੇਖਦੇ ਚੱਲਦੇ ਆਂ ਵੀ ਫਿਰ ਆਪਾਂ ਉੱਥੋਂ ਘਰੋਂ ਵਾਪਸ ਆਵਾਂਗੇ, ਆਪਾਂ ਇੱਥੋਂ ਹੀ ਉਧਰ ਨੂੰ ਚੱਲਦੇ ਆਂ। ਤੇ ਆਜੋ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਘਰ ਜਾ ਕੇ ਕਰਦੇ ਆਂ।
ਹਾਂਜੀ, ਠੀਕ ਹੈ, thank
ਬਹੁਤ ਸੋਹਣੇ ਖੇਤ ਨੇ ਭਾਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
Thank you ਜੀ, thank you.
ਵਾਹ, ਖੁੱਲਾ ਏਰੀਆ, ਖੁੱਲਾ ਆਸਮਾਨ।
ਹਾਂਜੀ
ਭਾਜੀ ਇੱਥੇ ਇੱਕ ਸੂਰਜ, ਅਸਮਾਨ, ਬੱਦਲ, ਇਹ ਸਾਰਾ ਕੁਝ ਬੜਾ ਨੇੜੇ ਨੇੜੇ ਲੱਗਦਾ, ਪਹਾੜੀ ਇਲਾਕਾ ਕਰਕੇ ਲੱਗਦਾ।
ਹਾਂਜੀ। ਵੈਸੇ ਇੱਥੇ ਆਪਣੇ ਕੋਲੋਂ ਨਾਲ ਨਾਲ ਸਿਟੀ ਨੇ ਆ ਜਗ੍ਹਾ ਥੋੜ੍ਹੀ ਜਿਹੀ ਛਡਾਈ ਆ ਪਹਿਲਾਂ ਈਜ਼ਮੈਂਟ ਆਪਣੇ ਖੇਤ ਦੇ ਬਰਾਬਰ ਹੀ ਸਿਰੇ ਤੱਕ।
ਅੱਛਾ ਅੱਛਾ,
ਇਹ ਕਹਿੰਦੇ ਅਸੀਂ ਕਦੇ ਵੀ ਇੱਥੇ ਕੁਛ ਕਰ ਸਕਦੇ ਹਾਂ, ਫਿਰ ਆਪਣੀ ਇੱਥੇ ਨਾਲ ਨਾਲ ਪ੍ਰਾਪਰਟੀ ਸ਼ਹਿਰ 'ਚ ਆ ਜੂਗੀ, ਕਮਰਸ਼ੀਅਲ ਬਣੂਗੀ ਇਹ।
ਛੱਡੋ। ਹਾਂ, ਇਹ ਇਹ ਫਿਰ ਗਵਰਨਮੈਂਟ ਇਹਦਾ ਦਊਗੀ ਆਪਾਂ ਨੂੰ ਪੈਸਾ,
ਨਾ ਉਹਨਾਂ ਨੇ ਕਮਰਸ਼ੀਅਲ ਬਣਾਉਣੇ ਆ, ਆਪਾਂ ਹੀ ਬਣਾਵਾਂਗੇ, ਚਾਹੇ ਵੇਚੀਏ ਚਾਹੇ ਰੱਖੀਏ, ਸਾਡੀ ਮਰਜ਼ੀ।
ਪਰ ਆਪਾਂ ਹੀ ਬਣਾ ਚਾਹੇ ਰੱਖੇ। ਅੱਛਾ, ਠੀਕ ਆ।
ਹਾਂਜੀ, ਗੌਰਮ ਉਹਨਾਂ ਨੇ ਤਾਂ ਸਿਟੀ ਵਾਲਿਆਂ ਨੇ ਛਡਾਈ ਹੋਈ ਆ ਨਾਲ ਨਾਲ ਆਹ ਆਹ ਜਗ੍ਹਾ, ਹਾਂ ਸਾਰੀ ਉਹ ਉੱਥੇ।
ਹੂੰ, ਕਮਰਸ਼ੀਅਲ ਯੂਜ਼ ਲਈ। ਆ ਖਾਲ ਤੋਂ ਪਾਰ ਪਾਰ
ਹਾਂਜੀ, ਖਾਲ ਤੋਂ ਪਾਰ ਨਾ ਜਿਹੜਾ ਖੰਭਾ ਲੱਗਿਆ ਆ ਉਹ ਹਾਂਜੀ ਤੀਹ ਤੀਹ ਫੁੱਟ, ਤੀਹ ਖਨੀ ਚਾਲੀ ਫੁੱਟ ਜਗ੍ਹਾ ਛਡਾਈ, ਜਿਵੇਂ ਆਹ ਰੋਡ ਬਣਾਈ ਆ, ਇੰਨੀ ਛਡਾਈ ਆ ਵੀ ਰੋਡ ਅਸੀਂ ਕਦੇ ਵੀ ਬਣਾ ਸਕਦੇ ਹਾਂ।
ਇਹ ਆਪਣਾ ਆ। ਠੀਕ ਠੀਕ ਠੀਕ। ਹੂੰ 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 ਹੂੰ
ਜੋ ਰੋਡ ਬਣਾਉਣਗੇ ਇਹਦਾ ਮਤਲਬ ਇਹ ਆ ਵੀ ਇਹ ਫਿਰ ਕਮਰਸ਼ੀਅਲ ਬਣ ਜਾਣੀ ਆ।
ਹੂੰ ਠੀਕ ਠੀਕ
ਇਹ ਆਪਣੇ ਲਈ ਹੋਈ ਆ, ਹੋਰ ਨਹੀਂ ਕਿਸੇ ਲਈ।
ਠੀਕ ਠੀਕ ਠੀਕ।
ਆ ਆਹ ਵੀ ਕਲਟੀ ਸੈਕ ਜਿਹੜਾ ਬਣਾਇਆ ਹੈ ਨਾ, ਇਹ ਯੂ ਟਰਨ ਆ ਇਹ ਇੱਥੋਂ।
ਅੱਛਾ ਅੱਛਾ
ਆ ਫੈਂਸ ਫਿਰ ਮੈਂ ਲਾਈ ਆ ਹੁਣੀ ਪਿਛਲੇ ਮਹੀਨੇ,
ਅੱਛਾ, ਸੇਫਟੀ ਵੀ ਹੋ ਗਈ ਨਾਲੇ।
ਸੇਫਟੀ ਵੀ ਹੋ ਗਈ ਉਹਨਾਂ ਤੋਂ, ਸੇਫਟੀ ਗਿਆ, ਫਿਰ ਆਪਾਂ ਟਰੱਕ ਪਾਰਕਿੰਗ ਬਣਾ ਦਈਏ ਇੱਥੇ।
ਅੱਛਾ,
ਹਾਂਜੀ ਹਾਂ ਹਾਂਜੀ।
ਹਾਂ, ਟਰੱਕ ਖੜੇ ਨੇ ਹੈ ਆਪਣੇ ਹੀ ਆ,
ਨਹੀਂ, ਇਹ ਆਪਣੇ ਕੋਲ ਰੈਂਟ ਤੇ ਨੇ।
ਰੈਂਟ ਤੇ ਆ। ਅੱਛਾ, ਟਰੱਕ ਪਾਰਕਿੰਗ ਹੈ ਤੇ ਆਪਾਂ ਉਹਨਾਂ ਨੂੰ ਰੈਂਟ ਤੇ।
ਹਾਂਜੀ, ਆਪਣੇ ਨੇ। ਹਾਂਜੀ ਹਾਂਜੀ। ਇੱਧਰ ਇੱਧਰੋਂ ਬੇਰੀ ਵਧੀਆ, ਉਧਰਲੇ ਪਾਸੇ ਜ਼ਿਆਦਾ ਪਾਣੀ ਖੜਾ ਖੜਾ ਕਰਕੇ ਨਾ ਦੇਖੋ ਹਨਾ, ਇੱਥੋਂ ਬੇਰੀ ਠੀਕ ਆ ਹੈ, ਤੇ ਉਧਰੋਂ ਥੋੜ੍ਹੀ ਜਿਹੀ ਉਹ ਤਿੰਨ ਚਾਰ ਕਿੱਲੇ ਖਰਾਬ ਹੋ ਗਏ, ਬਾਕੀ ਠੀਕ ਆ, ਬਾਕੀ ਸਾਰੀ ਬੇਰੀ ਵਧੀਆ।
ਹੂੰ, ਨਹੀਂ ਬਹੁਤ ਸੋਹਣੀ, ਬਹੁਤ ਸੋਹਣੀ। ਓਕੇ,
ਹਾਂਜੀ ਤੇ ਹਾਂਜੀ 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 ਇਹ ਉਹਨਾਂ ਨੇ ਯੂ ਟਰਨ ਬਣਾਇਆ ਸੀ, ਉਹ ਜਿਹੜੇ ਹਾਈਵੇ ਤੋਂ ਨਾ ਉੱਥੋਂ ਜੇ ਕਿਸੇ ਨੇ ਮੁੜਨਾ ਹੋਵੇ ਵੀ ਇੱਥੋਂ ਯੂ ਟਰਨ ਮਾਰ ਕੇ ਕਰ।
ਚਲੋ ਕਈ ਵਾਰੀ ਹੋ ਜਾਂਦਾ ਭਾਜੀ ਉੱਨੀ ਇੱਕੀ। ਹੂੰ ਹੂੰ ਇੱਥੋਂ ਲੈ ਲਵੇ।
ਫਿਰ ਅਸੀਂ ਮੈਂ ਆਹ ਕਰਕੇ ਚੁੱਪ ਕਰਕੇ ਆ ਬਜਰੀ ਵੀ ਸਿਟੀ ਨੇ ਹੀ ਪਵਾਤੀ।
ਅੱਛਾ, ਬਹੁਤ ਸੋਹਣਾ ਯੂਜ਼ ਲੈ ਲਿਆ ਤੁਸੀਂ।
ਹਾਂਜੀ, ਆਪਾਂ ਫਿਰ ਟਰੱਕ ਪਾਰਕਿੰਗ ਬਣਾਤੀ।
ਟਰੱਕ ਪਾਰਕਿੰਗ ਬਣਾ ਦਿੱਤੀ।
ਹਾਂ ਯਾਰ, ਮੈਂ ਕਿਹਾ ਜੇ ਅਸੀਂ ਉੱਦਾਂ ਬਣਾਉਣੀ ਹੋਵੇ ਫਿਰ ਵੀ ਤਾਂ ਸਾਨੂੰ ਜਗ੍ਹਾ ਛੱਡਣੀ ਪਊ ਮੂਹਰੇ।
ਛੱਡਣੀ ਪਊ, ਸਹੀ ਗੱਲ ਹੈ, ਤੇ ਕਿਉਂ ਨਾ ਉਸੇ ਦਾ ਯੂਜ਼ ਲੈ ਲਓ।
ਹੁਣ ਸਾਡੇ ਕੋਲ ਆਪਣੇ ਹੁਣ ਉਹਦੇ ਉਹ ਸਾਡੀ ਹੋ ਗਈ ਉਹ ਵੀ ਹੁਣ।
ਹਾਂਜੀ, ਨਹੀਂ, ਗੁੱਡ ਆਈਡੀਆ।
ਹਾਂਜੀ ਹਾਂਜੀ ਆਹ ਹੈ ਨਾ।
ਆ ਸਾਰੀ ਆਪਣੀ ਬੇਰੀ ਆ।
ਹਾਂਜੀ, ਆਪਣੀ ਹੈ ਜੀ।
ਬਹੁਤ ਸੋਹਣਾ ਖੁੱਲਾ ਡੁੱਲਾ ਖੇਤਾਂ ਦੇ ਵਿੱਚ।
ਹਾਂ ਹਾਂਜੀ, ਤੇ ਹੁਣ ਜੇ ਤਾਂ ਤੁਸੀਂ ਕਹੋ ਮੈਂ ਗੱਡੀ ਰਾਹੀਂ ਵੀ ਗੇੜਾ ਕਢਾ ਦਿੰਦਾ ਬਿਲਡਿੰਗਾਂ ਦੁਆਲੇ, ਨਹੀਂ ਆਪਾਂ ਉੱਤਰ ਕੇ ਤੁਰ ਕੇ ਗੇੜਾ ਆਵਾਂਗੇ।
ਹਾਂ, ਕੁਛ
ਕਹੋ ਹੁਣ ਗੇੜਾ ਕਢਾ ਵੀ ਦੇਣਾ, ਫਿਰ ਤੁਰ ਕੇ ਦੇਖ ਲੈ।
ਹਾਂ, ਫਿਰ ਆਪਾਂ ਤੁਰ ਕੇ ਥੋੜਾ ਬਹੁਤਾ ਤੁਰ ਕੇ ਦੇਖ ਲਾਂਗੇ, ਕੁਛ ਆਪਾਂ ਗੱਡੀ ਮੂਹਰੇ ਕਢਾ ਦਿੰਦੇ, ਆਪਣਾ ਟਾਈਮ ਸੇਵ ਹੋ ਜੂ।
ਹਾਂ ਹਾਂਜੀ ਹਾਂਜੀ ਨਹੀਂ ਕੋਈ ਨਹੀਂ।
ਹੂੰ
ਤੇ ਬਈ ਇਹ ਆਹ ਆਹ ਸਾਰੇ ਆਪਣੇ ਹੀ ਆ ਜਿਹੜਾ ਸਮਾਨ ਪਿਆ।
ਠੀਕ ਆ।
ਤੇ ਆਹ ਆਹ ਵੀ ਸ਼ੈੱਡ ਵਗੈਰਾ ਆਪਣੇ ਹੀ ਆ।
ਅੱਛਾ, ਸਾਰੇ ਸ਼ੈੱਡ ਆਪਣੇ।
ਹਾਂਜੀ, ਤੇ ਆਹ ਟਰੈਕਟਰ ਵਗੈਰਾ, ਇੱਕ ਟਰੈਕਟਰ ਇਹਦੇ ਵਿੱਚ ਆ ਕੰਟੇਨਰ 'ਚ।
ਵਾਹ।
ਹਾਂਜੀ, ਤੇ ਆਹ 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 ਜਿਹੜਾ ਪ੍ਰੂਨਰ, ਆਹ ਜਿਹੜਾ ਬੇਰੀ ਪ੍ਰੂਨਿੰਗ ਕਰਨ ਵਾਲਾ ਜਿਹੜਾ ਮੇਰਾ ਢਕਿਆ ਹੋਇਆ ਐਂਡ ਜਿਹਦੇ ਜਿਹਦੇ ਵਿੱਚ <laughs> ਹਾਂਜੀ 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 ਹਾਂਜੀ, ਇਹ ਮੈਂ ਪੰਜਾਹ ਹਜ਼ਾਰ ਦਾ ਲਿਆਂਦਾ ਹੁਣ, ਪਰ ਬੀ ਸੀ ਦੇ ਵਿੱਚ ਕਿਸੇ ਕੋਲੇ ਨਹੀਂ, ਮੈਂ ਪਹਿਲਾ ਬੰਦਾ ਜਿਹੜਾ ਲੈ ਕੇ ਆਇਆ।
ਹਾਂ, ਇਧਰ ਆ ਸਾਹਮਣੇ। ਅੱਛਾ, ਆਹ ਓਕੇ ਓਕੇ, ਜਿਹਦੇ ਤੇ ਆਹ ਆ ਕੱਪੜਾ ਪਾਇਆ ਆ, ਇਹ ਬੇਰੀ ਤੋੜਦਾ ਆ। ਠੀਕ ਆ, ਪੰਜਾਹ ਹਜ਼ਾਰ ਡਾਲਰ। ਕਿਆ ਬਾਤ ਹੈ, ਮੁਬਾਰਕਾਂ ਮੁਬਾਰਕਾਂ।
ਹਾਂਜੀ ਹਾਂਜੀ
ਖੇਤਾਂ ਵੱਲ ਜਾਂਦੀ ਪੈੜ ਦਾ ਨਿਸ਼ਾਨ ਹਾਂ, ਅੱਤਵਾਦੀ ਨਹੀਂ ਮੈਂ ਕਿਸਾਨ ਹਾਂ। ਪੰਜਾਬ ਦੇ ਵਿੱਚ ਵੀ ਕਈ ਵਾਰੀ ਕਿਸਾਨਾਂ ਨੂੰ ਅਸੀਂ ਬਹੁਤ ਸ਼ਾਹ ਉਤਸ਼ਾਹ ਵੀ ਦਿੰਨੇ ਆ, ਉੱਚੇ ਰੁਤਬੇ ਵੀ ਦਿੰਨੇ ਆ ਤੇ ਕਈ ਵਾਰੀ ਅੱਤਵਾਦੀ ਵਰਗੇ ਸ਼ਬਦਾਂ ਦੇ ਸ਼ਿਕਾਰ ਵੀ ਹੁੰਦੇ ਨੇ। ਪਰ ਜੇ ਅਸੀਂ ਉਹਨਾਂ ਹੀ ਅੱਤਵਾਦੀਆਂ ਦੀ ਗੱਲ ਕਰੀਏ, ਕਿਸਾਨ ਰੂਪੀ ਅੱਤਵਾਦੀ, ਕਿਸਾਨੀ ਨੂੰ ਮੁਹੱਬਤ ਕਰਨ ਵਾਲੇ ਅੱਤਵਾਦੀ, ਤਾਂ ਉਹਨਾਂ ਨੇ ਵਿਦੇਸ਼ਾਂ 'ਚ ਆ ਕੇ ਕਿਵੇਂ ਆਪਣੇ ਪੈਰ ਜਮਾਏ, ਉਹਨਾਂ ਜ਼ਮੀਨਾਂ ਤੇ ਆਪਣੀਆਂ ਪੈੜਾਂ ਵਾਹੀਆਂ, ਜ਼ਮੀਨ ਦਾ ਮੋਹ ਜਿੱਦਾਂ ਉਹਨਾਂ ਨੂੰ ਪੰਜਾਬ 'ਚ ਸੀ, ਚਾਹੇ ਉਹਨਾਂ ਨੇ ਕੋਈ ਵੀ ਕਾਰੋਬਾਰ ਕਿੱਤਾ ਕਰਕੇ ਵਿਦੇਸ਼ 'ਚ ਆ ਕੇ ਆਪਣੀ ਕਾਮਯਾਬੀ ਹਾਸਲ ਕੀਤੀ, ਪਰ ਇੱਕ ਦਿਨ ਕਾਮਯਾਬ ਹੋ ਕੇ ਫਿਰ ਉਹ ਖੇਤਾਂ ਦੇ ਪੁੱਤ ਬਣੇ। ਅੱਜ ਅਸੀਂ ਖੇਤਾਂ ਦੇ ਜਾਏ Chamkaur Singh Dhillon ਹੋਣਾ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਕਿਵੇਂ ਉਹ ਪੰਜਾਬ ਤੋਂ ਕੈਨੇਡਾ ਆਏ, ਕੀ ਕੀ ਉਹਨਾਂ ਨੇ ਕਾਰੋਬਾਰ ਕੀਤੇ, ਫਿਰ ਉਹ ਖੇਤਾਂ ਦੇ ਜਾਏ ਕਿਵੇਂ ਆਣ ਕੇ ਬਣੇ, ਖੇਤੀ ਨਾਲ ਪੰਜਾਬ 'ਚ ਕਿੰਨਾ ਕੁ ਮੋਹ ਸੀ, ਤੇ ਇਹ ਤਾਂ ਜ਼ਾਹਿਰ ਹੀ ਆ ਵੀ ਜੇ ਉੱਥੇ ਮੋਹ ਸੀ ਤੇ ਤਾਂ ਹੀ ਇੱਥੇ ਆ ਕੇ ਖੇਤੀ ਕੀਤੀ।
ਹਾਂਜੀ
ਖੇਤੀ ਦਾ ਤਰੀਕਾ ਵੱਖਰਾ ਹੋ ਸਕਦਾ ਕਿਉਂਕਿ ਉੱਥੇ ਖੇਤੀਬਾੜੀ ਜ਼ਿਆਦਾ ਝੋਨੇ, ਕਣਕ, ਕਪਾਹ, ਨਰਮੇ, ਮਿਰਚਾਂ ਦੀ ਹੁੰਦੀ ਆ, ਇੱਥੇ ਥੋੜੀ ਫਲਾਂ ਫਰੂਟਾਂ ਦੀ ਹੁੰਦੀ ਆ। ਤੇ ਚਮਕੌਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਪਰ ਹੁਣ ਅਸਲੀ ਰੂਬਰੂ ਜਿਹੜਾ ਹੈ ਮੈਂ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਨੂੰ ਕਰਵਾਉਣ ਲੱਗੀ।
ਹਾਂ ਸਰ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਹਾਂਜੀ, ਧੰਨਵਾਦ। ਹਾਂਜੀ
ਤੇ ਆਜੋ ਆਪਾਂ ਨਾਲ ਨਾਲ ਚੱਲਦੇ। ਬਹੁਤ ਸੋਹਣਾ ਤੁਹਾਡਾ ਘਰ ਆ।
ਹਾਂਜੀ, thank you, thank you.
ਪਹਿਲਾਂ ਤਾਂ ਕਾਮਯਾਬੀ ਦੀ ਵੀ ਮਿਸਾਲ ਹੈ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀ ਖੁੱਲੀ ਜਗ੍ਹਾ ਤੇ ਤੁਸੀਂ ਘਰ ਪਾਇਆ ਆ ਔਰ ਸ਼ਹਿਰ ਨਾਲ ਲੱਗਦਾ ਹਾਈਵੇ, ਤੇ ਇੱਧਰ ਸਜਾਵਟ ਵੀ ਕੀਤੀ ਹੋਈ ਆ ਇਹ ਕ੍ਰਿਸਮਸ ਦਾ ਕਰਕੇ।
ਹਾਂਜੀ, thank ਹਾਂਜੀ, thank ਹਾਂਜੀ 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 ਹਾਂ ਹਾਂਜੀ ਹਾਂਜੀ, ਹਿਰਨ ਹੈ ਜੀ।
ਹਾਂ, ਬਹੁਤ ਸੋਹਣੀ। ਅ, ਕੀ ਬਣਾਏ ਆ, ਹਿਰਨ ਆ? ਹਾਂ, ਠੀਕ ਆ, ਬਹੁਤ ਸੋਹਣੀ ਡੈਕੋਰੇਸ਼ਨ ਹੋਈ ਆ।
ਹਾਂਜੀ ਹਾਂਜੀ। ਪਰ
ਤੇ ਭਾਜੀ, ਇਹ ਟੈਕਸੀ ਖੜੀ ਹੋਈ ਆ?
ਇਹ ਟੈਕਸੀ ਮੈਂ ਚਲਾਉਂਦਾ ਨਾ ਜੀ, ਇਹ ਮੈਂ ਮੈਂ ਪੈਂਤੀ ਕੁ ਸਾਲ ਹੋ ਗਏ ਟੈਕਸੀ ਚਲਾਉਂਦੇ ਨੂੰ, ਤੇ ਮੇਰੇ ਕੋਲ ਪੰਜ ਸੀ, ਮੈਂ ਵੈਸੇ ਵੇਚਤੀਆਂ, ਹੁਣ ਮੇਰੇ ਕੋਲ ਆਹੀ ਆ।
ਹੂੰ। ਹੁਣ ਇਹੀ ਆ?
ਹਾਂਜੀ।
ਇਹ ਕਿਉਂ ਨਹੀਂ ਵੇਚੀ? ਜੀ ਨਹੀਂ ਸੀ ਲੱਗਣਾ?
ਮੈਂ ਵੇ ਵੇ- ਵੇਚਦਾ ਸੀਗਾ, ਮੈਨੂੰ ਕੰਪਨੀ ਵਾਲੇ ਕਹਿੰਦੇ ਕਹਿੰਦੇ ਨਹੀਂ ਤੂੰ ਰੱਖ, ਕਹਿੰਦੇ ਤੇਰਾ ਘਰੇ ਦਿਲ ਦਿਲ ਨਹੀਂ ਲੱਗਣਾ, ਕਹਿੰਦੇ ਸਾਨੂੰ ਪਤਾ।
ਹੂੰ। <laughs> ਨਹੀਂ, ਮੋਹ ਹੁੰਦਾ, ਮੋਹ ਹੁੰਦਾ ਜਦੋਂ ਤੁਸੀਂ ਕੋਈ ਕੰਮ ਕਰ ਰਹੇ ਹੋ।
ਕਹਿੰਦੇ ਥੋੜੀ ਹਾਂਜੀ, ਮੈਂ ਮੈਂ ਵੀ ਖੁਸ਼ ਨਹੀਂ ਸੀਗਾ ਵੇਚ ਕੇ, ਮੈਂ ਚਲੋ
ਹੂੰ। ਚਲੋ ਵਿੱਚ ਵਿੱਚ ਕਦੇ ਦਿਨ ਬੰਦਾ ਲਾ ਆਉਂਦਾ ਜਾ ਕੇ ਤਾਂ ਉਹ ਆਊਟਿੰਗ ਜੀ, ਤੇ ਥੋੜਾ ਕੰਮ ਦਾ ਵੀ ਬਦਲਦਾ ਰਹਿੰਦਾ ਆਪਣਾ ਤਰੀਕਾ, ਸਕੈਜੂਅਲ।
ਹਾਂਜੀ ਹਾਂਜੀ ਪੰਜ ਹਾਂਜੀ ਹਾਂਜੀ, ਸਕੈਜੂਅਲ ਜਿਹਾ ਆਪਣਾ ਲਾਈਫ ਦਾ ਵਧੀਆ, ਬਾਹਰ ਬੰਦੇ ਦਾ ਦਿਮਾਗ ਹੀ ਵੱਧਦਾ, ਹੋਰ ਨਹੀਂ ਤਾਂ ਜਾ ਕੇ।
ਹੂੰ। ਸੈੱਟ ਰਹਿੰਦਾ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਸਾਰੀਆਂ ਹੀ ਗੱਡੀਆਂ ਤੇ, ਜਿਹੜੀਆਂ ਬੀਸੀ ਦੀਆਂ ਗੱਡੀਆਂ, ਉਹਨਾਂ ਤੇ ਦੇਖ ਲਓ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਲਿਖਿਆ ਹੁੰਦਾ, ਭਾਵੇਂ ਉਹ ਟੈਕਸੀ ਆ, ਤੁਹਾਡੀ ਆਪਣੀ ਗੱਡੀ ਆ, ਕਿਉਂਕਿ ਬੀਸੀ ਹੈ ਹੀ ਬਹੁਤ ਸੋਹਣਾ ਕੈਨੇਡਾ ਦੇ ਵਿੱਚ।
ਹਾਂਜੀ। ਸੌਰੀ, ਤਾਂ ਹੀ ਇਹਨੂੰ ਵੈ- ਵ- ਤਾਂ ਹੀ ਤਾਂ ਇਹਨੂੰ ਕਹਿੰਦੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ।
<laughs>
ਵੈਸੇ ਤਾਂ ਬ੍ਰਿਟਿਸ਼ ਕੋਲੰਬੀਆ ਗੋਰੇ ਦਾ ਨਾਮ ਆ ਜਿਹਨੇ ਇਹਨੂੰ ਲੱਭਿਆ ਸੀ, ਤੇ ਉਹਨਾਂ ਨੇ ਬਿਊਟੀਫੁਲ ਨਾਲ ਲਾਤਾ ਵੀ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ, ਵੀ ਇਹ ਸੋਹਣਾ ਸੋਹਣਾ, ਸਾਰੀ ਦੁਨੀਆ ਤੋਂ ਸੋਹਣਾ ਇਹ, ਸਾਰੇ ਅਮਰੀਕਾ ਕੈਨੇਡਾ ਤੋਂ ਵੀ ਸੋਹਣਾ
ਹਾਂਜੀ। ਨਾਲ ਲਾ ਦਿੱਤਾ। <laughs> ਹਾਂਜੀ। ਜੀ ਜੀ ਜੀ। ਵਾਹ, ਕੀ ਬਾਤ ਹੈ, ਸੱਚੀ ਬਹੁਤ ਸੋਹਣਾ ਹੈ ਔਰ ਸਾਰਾ ਹੀ ਪਹਾੜੀਆਂ ਤੇ ਵਸਿਆ ਹੋਇਆ।
ਇਹ ਤਾਂ। ਹਾਂਜੀ ਹਾਂਜੀ, ਆਹ ਜਿਹੜਾ ਆਪਣਾ ਥਾਂ ਆ ਨਾ ਇਹ ਆਹ ਬੀਸੀ ਦਾ, ਆਹ ਸਾਰੇ ਕੈਨੇਡਾ ਅਮਰੀਕਾ ਤੋਂ ਸੋਹਣਾ, ਇਹਦੀ ਬਿਊਟੀ, ਨੇਚਰਲ ਬਿਊਟੀ ਬਹੁਤ ਆ।
ਹੂੰ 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 ਹੂੰ।
ਨਹੀਂ ਮੈਂ
ਇੱਧਰ ਇੱਕ ਨਿੱਕਾ ਜਿਹਾ ਮੈਨੂੰ ਮੁਰਗੀ ਖਾਨਾ ਦਿਸ ਰਿਹਾ ਤੇ ਪਰ ਅਟਰੈਕਟਿਵ ਬਹੁਤ ਆ। ਪਹਿਲਾਂ ਤਾਂ ਦੱਸਾਂ, ਭਾਜੀ ਦਾ ਘਰ ਦੇਖੋ ਕਿੰਨਾ ਵੱਡਾ ਔਰ ਖੇਤਾਂ ਦੇ ਵਿੱਚ ਆ ਤੇ ਆਸੇ-ਪਾਸੇ ਹੀ ਭਾਜੀ ਦੀ ਜ਼ਮੀਨ ਆ ਰਹੀ ਆ, ਖੇਤ ਆ ਰਹੇ ਨੇ ਆਸੇ-ਪਾਸੇ ਹੀ, ਤੇ ਫਿਰ ਆ ਸਾਰੀ ਬਿਲਡਿੰਗ ਤੇ ਇੱਧਰ ਮੁਰਗੀ ਖਾਨਾ ਮੈਨੂੰ ਆਪਣੇ ਆਪ 'ਚ ਅਟਰੈਕਟ ਕਰ ਰਿਹਾ ਸੀ ਤੇ ਭਾਜੀ ਆਜੋ ਦੇਖ ਕੇ ਆਈਏ।
ਹਾਂਜੀ, ਉਹ ਬਿਲਡਿੰਗਾਂ ਆਪਣੀਆਂ।
ਇਹ ਕਿੱਦਾਂ ਸ਼ੁਰੂ ਕੀਤਾ?
ਹਾਂਜੀ, ਆਪਣੇ ਇੱਥੇ ਪੈ ਰਹੇ ਵੈਸੇ ਮਹੀਨਾ ਕੀ ਹੋਇਆ ਜੀ ਇੱਥੇ ਸਲਿੱਪ ਨਾ।
ਅੱਛਾ, ਮਹੀਨਾ ਕੁ ਹੋਇਆ ਇਹਨੂੰ ਅਜੇ ਬਣਾਏ ਨੂੰ, ਇਹ ਨ- ਇਹ ਨਵਾਂ ਆ।
ਹਾਂਜੀ ਹਾਂਜੀ, ਇਹ ਸਪੈਸ਼ਲ ਆਪਾਂ ਟੈਕਨੀਸ਼ੀਅਨ ਸੱਦ ਕੇ ਬਣਾਇਆ ਇਹ।
ਅੱਛਾ। ਹੂੰ। ਅੱਛਾ
ਹਾਂਜੀ, ਤੇ ਇਹਦੇ ਆ ਦੇਖੋ, ਮੈਂ ਆਂਡਿਆਂ ਵਾਲੇ ਪਹਿਲਾਂ ਜਗ੍ਹਾ ਦਿਖਾਉਣਾ ਤੁਹਾਨੂੰ।
ਅੱਛਾ, ਇੱਥੇ ਅੰਡੇ ਆਪਣੇ ਆਪ ਦਿੰਦੀਆਂ ਆ ਕੇ?
ਹਾਂਜੀ, ਉਹਨਾਂ ਨੂੰ ਖਾਣੇ ਬਣਾ ਦਿੱਤੇ ਆ।
ਵਾਹ ਦੀਦੀ, ਕਲੋਜ਼ ਕਰਕੇ ਦਿਖਾਓ, ਭਾਜੀ ਦੇ ਮਿਸਿਸ ਜਿਹੜੇ ਨੇ ਸਾਡੇ ਨਾਲ ਹੈਲਪ ਕਰ ਰਹੇ।
ਆ- ਆਂਡੇ ਰੱਖ ਦਵਾਂ ਬਾਹਰ ਕੱਢ ਕੇ? ਆਂਡੇ ਰੱਖ ਦਵਾਂ ਬਾਹਰ ਕੱਢ?
ਵਾਹ, ਨਹੀਂ ਕੋਈ ਨਾ, it's okay, ਦਿਸ ਰਿਹਾ। ਅੱਛਾ, ਇੱਥੇ ਅੰਡੇ ਦੇ ਦਿੰਦੀਆਂ ਨੇ ਆਪਣੇ ਆਪ ਆ ਕੇ।
ਹਾਂਜੀ ਹਾਂਜੀ, ਤੇ ਆਹ ਹਾਂਜੀ, ਤੇ ਇਹ ਇਹ ਇਹਨਾਂ ਦੇ ਵਾਸਤੇ ਬਣਾਇਆ ਹੈ ਜੀ, ਵੀ ਆਪੇ ਕਹਿੰਦਾ ਇੱਥੇ ਆਂਡੇ ਦੇਣੀ ਆ ਕੇ।
ਵਾਹ, ਬੜੀ ਅੱਛੀ ਤਕਨੀਕ ਆ। ਹੂੰ।
ਇੱਕ ਇੱਕ ਮਿੰਟ, ਮੈਂ ਲਾ ਦਿੰਦਾ ਜੀ, ਛੱਡ ਦਿਓ।
ਓਕੇ, ਠੀਕ ਆ।
ਤੇ
ਇਹ ਕਿੰਨੀਆਂ ਕੁ ਮੁਰਗੀਆਂ ਦਾ ਹੈਗਾ ਆ?
ਇਹ ਹੈਗਾ ਪੱਚੀ ਮੁਰਗੀਆਂ ਦਾ, ਤੇ ਵੈਸੇ ਆਪਾਂ ਹਲੇ ਪੰਜ ਰੱਖੀਆਂ ਨੇ, ਤੇ ਫਿਰ ਹੋਰ ਲੈ ਕੇ ਆਵਾਂਗੇ ਹੌਲੀ ਹੌਲੀ।
ਅੱਛਾ ਅੱਛਾ
ਖੋ ਖੋਲ ਦਵਾਂ? ਆਹ ਖੋਲਣਾ ਖੋਲ ਦੇਣਾ, ਕੋਈ ਨਹੀਂ, ਕਿਤੇ ਨਹੀਂ ਜਾਂਦੀਆਂ, ਕਿਤੇ ਨਹੀਂ ਜਾਂਦੀਆਂ।
ਅੱਛਾ ਅੱਛਾ। ਨਹੀਂ, ਬਾਹਰ ਨਾ ਭੱਜ ਆਉਣ। ਅੱਛਾ ਅੱਛਾ ਭਾਜੀ, ਪੰਜ ਮੁਰਗੀਆਂ ਤੋਂ ਸਟਾਰਟ ਕੀਤਾ ਹੈ, ਪੰਜ ਮੁਰਗੀਆਂ ਹੁਣ ਇਹਦੇ ਵਿੱਚ।
ਹਾਂਜੀ
ਭਾਜੀ, ਪੱਚੀਆਂ ਦਾ ਬਣਾਇਆ ਘਰ, ਪੱਚੀ ਮੁਰਗੀਆਂ ਦਾ।
ਹਾਂਜੀ, ਪਰ ਪੰਜ ਅਸੀਂ ਫਿਰ ਹੋਰ ਲੈ ਕੇ ਆਵਾਂਗੇ ਹੌਲੀ ਹੌਲੀ।
ਸੋ ਹਮ ਠੰਡ ਕਰਕੇ, ਹਾਂ।
ਹਾਂਜੀ, ਨਹੀਂ ਮੈਂ ਉੱਦਾਂ ਵੀ ਪਹਿਲਾਂ ਪੰਜ ਦੇਖਦੇ ਹਾਂ, ਵੀ ਫਿਰ ਹੌਲੀ ਹੌਲੀ ਲੈ ਕੇ ਆਵਾਂਗੇ।
ਨਹੀਂ, ਬਹੁਤ ਅੱਛੀ ਚੀਜ਼। ਹੂੰ। ਇੱਧਰ ਖਾਣਾ ਇਹਨਾਂ ਦਾ?
ਹਾਂਜੀ, ਇਹਦੇ ਵਿੱਚ ਪਾਣੀ ਹੁੰਦਾ ਜੀ, ਤੇ ਇਹ ਭਰਿਆ ਹੁੰਦਾ ਵੈਸੇ ਪਾਣੀ ਕੋਈ ਪਾਉਣ ਵਾਲਾ ਮੈਨੂੰ ਲੱਗਦਾ।
ਹੂੰ ਹੂੰ।
ਉਹ ਪਰੇ ਖਾਣਾ, ਇਹਨਾਂ ਦਾ ਦਾਣਾ ਉਹਦੇ ਵਿੱਚ ਪਾ ਦਈਦਾ, ਉੱਥੇ ਆਪੇ ਖਾਂਦੀਆਂ ਰਹਿੰਦੀਆਂ।
ਉਧਰ ਖਾਣਾ ਹੈ। ਠੀਕ ਹੈ।
ਆਹ ਇਹਨਾਂ ਦਾ ਇੱਧਰ ਉਹ ਬਣਾਇਆ ਹੈ ਰੂਮ, ਆਹ ਪੌੜੀਆਂ ਲਾਈਆਂ ਹੋਈਆਂ ਉਹਨਾਂ ਵਾਸਤੇ।
ਹੂੰ। ਅੱਛਾ, ਉਹ ਅੱਛਾ, ਉਹਨਾਂ ਪੌੜੀਆਂ ਥੋਣੀ ਜਾ ਕੇ ਰੂਮ 'ਚ ਜਾ ਕੇ ਤੇ ਫਿਰ ਉਹ ਜਿਹੜਾ ਸਿਸਟਮ ਬਣਾਇਆ ਉੱਥੇ ਜਾ ਕੇ ਆਂਡੇ ਇਹਨਾਂ ਦੇ ਹੁੰਦੇ ਨੇ।
ਹਾਂ, ਇਹ ਪੌੜੀਆਂ ਤੇ ਚੜ੍ਹ ਕੇ ਅੰਦਰ ਚਲੇ ਜਾਂਦੀਆਂ। ਹਾਂਜੀ ਹਾਂਜੀ ਹਾਂਜੀ।
ਤੇ ਚਲੋ ਆਪਾਂ ਬਾਹਰੋਂ ਖੋਲ ਕੇ ਸ਼ਟਰ।
ਆਹ ਆਟੋਮੈਟਿਕ ਲਾਇਆ ਵੀ ਉਹ ਡੋਰ ਪੰਜ ਵਜੇ ਸ਼ਾਮ ਨੂੰ ਆਟੋਮੈਟਿਕ ਬੰਦ, ਇਹਨਾਂ ਨੇ ਸਾਢੇ ਚਾਰ ਵਜੇ ਅੰਦਰ ਵੜ ਜਾਣਾ ਆਪਣੇ ਆਪ ਹੀ।
ਅੱਛਾ। ਬੰਦ। ਅੱਛਾ।
ਸਾਡੇ ਅਸੀਂ ਜਾਣ ਕੇ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਰੱਖਿਆ ਵੀ ਚੱਲ ਹਨਾ, ਤੇ ਫਿਰ ਸਵੇਰੇ ਸੱਤ ਵਜੇ ਆਟੋਮੈਟਿਕ ਖੁੱਲ੍ਹ ਜਾਣਾ।
ਹੂੰ ਹੂੰ ਹੂੰ। ਠੀਕ ਆ।
ਹਾਂਜੀ ਨਾ, ਠੀਕ ਹੈ, ਹਾਂਜੀ, ਇਸ ਤਰ੍ਹਾਂ ਹੀ ਇਹ ਸਟਾਰਟਿੰਗ ਆ ਜੀ, ਫਿਰ ਗਾਹਾਂ ਹੋਰ ਰੱਖ ਲਵਾਂਗੇ ਹੌਲੀ ਹੌਲੀ।
ਹਾਂ, ਨਹੀਂ, ਬਹੁਤ ਅੱਛਾ, ਬਹੁਤ ਅੱਛਾ ਬਣਿਆ।
ਠੀਕ ਹੈ ਨਾ ਜੀ?
ਠੀਕ ਠੀਕ।
ਹਾਂਜੀ
ਧੁੱਪ ਨਿਕਲ ਆਈ, ਸ਼ਾਇਦ ਅਸੀਂ ਥੋੜੇ ਜਿਹੇ ਹੁਣ ਤੁਹਾਨੂੰ ਚਿੱਟੇ ਗੋਰੇ ਦਿਸੀਏ, ਬੱਦਲਾਂ 'ਚ ਅਸੀਂ ਕਾਲੇ ਆ ਰਹੇ ਸੀਗੇ। ਤੇ ਭਾਜੀ, ਆਹ ਗੱਡੀ ਬਹੁਤ ਸੋਹਣੀ ਆ।
ਹਾਂਜੀ। ਇਹ ਇਹ ਪੁਰਾ ਇਹ ਪੁਰਾਣੀਆਂ ਐਂਟੀਕ ਖੜਾਈਆਂ ਜੀ, ਇਹ ਸਪੋਰਟਸ ਕਾਰਾਂ ਨੇ।
ਪੁਰਾਣਾ ਮਾਡਲ ਆ ਕਾਫੀ। ਅੱਛਾ, ਕਿਆ ਬਾਤ।
ਹਾਂਜੀ, ਪੁਰਾਣੀਆਂ ਐਂਟੀਕ।
ਕੌਣ ਚਲਾਉਂਦਾ ਹੈ ਇਹਨੂੰ?
ਇਹਨਾਂ ਨੂੰ ਸ਼ੌਂਕ ਆ ਜੀ, ਇਹ ਸਾਨੂੰ ਦਾ।
ਅੱਛਾ, ਠੀਕ ਆ।
ਹਾਂ ਹਾਂਜੀ।
ਉਹ ਭਾਈ ਦੀ ਫੈਮਿਲੀ ਤੁਰੀ ਫਿਰਦੀ ਆਸੇ ਪਾਸੇ, ਪਰ ਰੈਡੀ ਨਹੀਂ ਹੋਏ, ਕੈਮਰੇ ਅੱਗੇ ਨਹੀਂ ਆਉਣਾ ਕਿਸੇ ਨੇ, ਕਿਉਂਕਿ ਅਸੀਂ ਬਿਨਾਂ ਦੱਸੇ ਆ ਗਏ।
ਆ ਜਾਣੇ ਆ ਜਾਣਗੇ, ਆਪਾਂ ਇੱਥੋਂ ਦੀ ਉੱਤਰ ਜਾਣਾ ਜੀ।
ਹੂੰ।
ਆ ਆ ਆ ਜਗ੍ਹਾ ਠੀਕ ਆ ਜੀ।
ਭਾਜੀ, ਇਹ ਕਿਹੜਾ ਮਾਡਲ ਆ ਤੇ ਕਿਹੜਾ ਟਰੈਕਟਰ ਆ? ਨਿਊ ਹੋਲੈਂਡ।
ਇਹ ਹੈਗਾ ਜੀ ਨਿਊ ਹਾਲੈਂਡ। ਇਹ ਨਵਾਂ ਨਾ ਇੱਥੇ ਖੜਨਾ ਇੱਧਰਲੇ ਪਾਸੇ।
ਹਾਂ, ਠੀਕ ਆ। ਹਾਂਜੀ ਹਾਂਜੀ, ਇੱਥੇ ਖੜੇ ਹੋ।
ਇਹ ਨਿਊ ਹਾਲੈਂਡ ਆਈ ਇਹ ਇਹ ਨਵਾਂ ਲਿਆ ਆਪਾਂ ਹੁਣੀ।
ਅੱਛਾ। ਹੂੰ।
ਤੇ
ਇਹ ਅੱਗੇ ਕੀ ਚੀਜ਼ ਪਾਈ ਇਹਨੂੰ?
ਇਹ ਇਹਨੂੰ ਲੋਡਰ ਕਹਿ, ਵੈਸੇ ਕਰਾਹ ਕਹਿ ਲਓ ਪੰਜਾਬੀ ਚ, ਹਾਂਜੀ, ਲੋਡਰ ਆ, ਲੋਡਰ ਕਹਿੰਦੇ ਆ ਨਾ ਇੰਗਲਿਸ਼ 'ਚ ਨਾ।
ਇਹ ਚੱਕਦਾ ਕਿਰਾਇਆ ਮਿੱਟੀ ਦਾ ਕੰਮ ਕਰਦਾ, ਚੱਕਣ ਦਾ। ਅੱਛਾ। ਹੂੰ।
ਤੇ ਇਹ ਮਿੱਟੀ ਜਿਵੇਂ ਆਪਣੇ ਉਹ ਫੋਰਕ ਲੈਫਟਾਂ ਜਿਹੀਆਂ ਚੱਕਦੀਆਂ, ਇੱਕਣ ਸਾਰੇ ਕੰਮ ਕਰ ਦਿੰਦੀ ਆ ਇਹ।
ਠੀਕ ਆ।
ਇਹਦੀ ਵੀ ਸਾਨੂੰ ਲੋੜ ਪੈਂਦੀ ਆ ਬਹੁਤ ਜ਼ਿਆਦਾ।
ਅੱਛਾ।
ਹਾਂਜੀ, ਖੇਤਾਂ 'ਚ
ਸਾਰੇ ਕੰਮ ਵਧੀਆ, ਇਹ ਕਿਰਾਇਆ ਕਰੂਇਆ, ਸੁਹਾਗਾ ਸੁਹਾਗਾ ਵਾਹਣ ਵੂਹਣ ਦੇ ਸਾਰੇ ਕੰਮ ਇਹੋ ਹੀ ਟਰੈਕਟਰਾਂ ਦਾ।
ਸਾਰੇ ਕਰਦਾ। ਹਾਂਜੀ
ਤੇ ਕਿੰਨਾ ਸੋਹਣਾ ਸ਼ੀਸ਼ਿਆਂ ਨਾਲ ਕਵਰ ਕੀਤਾ, ਏਸੀ ਹੀਟਰ ਲੱਗਿਆ ਵਿੱਚ, ਹੀਟ ਵੀ ਆ, ਹਨਾ?
ਹਾਂ, ਏਸੀ ਆ, ਹੀਟ ਵੀ ਆ, ਸਾਰਾ ਕੁਛ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ, ਦੇਖ ਲਓ ਟ੍ਰੈਂਡ। ਤੇ ਇਹ ਭਾਜੀ ਟਰਾਲੀ
ਇਹ ਇਹ ਵੈਸੇ ਜਿਵੇਂ ਹੁਣ ਲੋਡ ਕਰਨਾ, ਟਰੈਕਟਰ ਵਗੈਰਾ ਵੀ ਚੜ੍ਹ ਕੇ ਲਿਜਾ ਸਕਦੇ ਆ ਤੇ।
ਕੁਛ ਲੋਡ ਕਰਨ ਨੂੰ ਇੱਥੇ। ਅੱਛਾ ਅੱਛਾ। ਤੇ ਇਹ ਵੀ ਸਪਰੇਅ ਪੰਪ ਨੂੰ ਤੁਸੀਂ ਫਿਲ ਕਰ ਲੈਣਾ ਤੇ ਇਹ ਵੀ ਕਿਸੇ ਚੀਜ਼ ਦੇ ਜਾਂ ਟਰੈਕਟਰ ਦੇ ਮਗਰ ਪਾ ਕੇ ਤੇ ਇਹਨੇ ਆਟੋਮੈਟਿਕ ਇਹਨੂੰ ਲਈ ਜਾਣਾ ਆਪਾਂ ਖੇਤਾਂ ਦੇ ਵਿੱਚ।
ਹਾਂਜੀ ਹਾਂਜੀ, ਹਾਂ, ਪੀਟੀਓ ਸ਼ਾਪ। ਹਾਂਜੀ ਹਾਂਜੀ, ਇਹ ਦੋ ਦੋ ਲਾਈਨਾਂ ਕਰ ਦਿੰਦਾ ਇਕੱਠੀਆਂ।
ਹਾਂ, ਮੈਂ ਮੋਢਿਆਂ ਵਾਲੇ ਪੰਪਾਂ ਵਾਲਾ ਹੈ ਨਹੀਂ ਇੱਥੇ ਰਿਵਾਜ।
ਨਾ ਨਹੀਂ ਗਾ ਜੀ, ਹਾਂਜੀ, ਉਹ ਵੀ ਵੈਸੇ ਸਾਡੇ ਰੱਖੇ ਨੇ ਜੇ ਕਿਤੇ ਲੋੜ ਪਵੇ।
ਠੀਕ ਆ। ਤੇ ਇਹ ਉਹ ਮਸ਼ੀਨ ਆ ਜਿਹੜੀ ਚਿਣਦੀ ਆ ਬੇਰੀ ਨੂੰ।
ਬੇਰੀ ਨੂੰ ਤੋੜਦੇ। ਹਾਂਜੀ, ਜਾਣੀ ਕਿ ਆ ਥੱਲੇ ਬੈਲਟਾਂ ਜਿਹੜੀਆਂ ਚਿੱਟੀਆਂ ਚਿੱਟੀਆਂ ਲੱਗੀਆਂ, ਇਹ ਐ ਘੁੰਮਦੀਆਂ ਹੁੰਦੀਆਂ ਇਹ ਹੈ ਨਾ ਇਹ।
ਹੂੰ। ਆ ਜਿਹੜੀ ਵਾਈਟ ਵਾਲੀ ਬੈਲਟ ਆ, ਇਹ ਘੁੰਮਦੀ ਆ।
ਹਾਂ ਹਾਂਜੀ, ਆਹ ਹਾਂਜੀ ਹਾਂਜੀ।
ਤੇ ਆ ਜਿਹੜੇ
ਇਹ ਇਹ ਇਦਾਂ ਹੀ ਜਿਵੇਂ ਹੁਣ ਇੱਥੇ ਬੇਰੀ ਆ ਹਨਾ, ਇਹਨਾਂ ਨੇ ਇਹ ਮੂਵੇਬਲ ਨੇ, ਇਹਨਾਂ ਨੇ ਪਿੱਛੇ ਨੂੰ ਐ, ਇਹਨਾਂ ਨੇ ਪਿੱਛੇ ਨੂੰ ਹਟੀ ਜਾਣਾ ਤੇ ਹਾਂਜੀ, ਇਹਨੇ ਇਹ ਇਹ ਬੀਟਰ ਐ ਕਰਦੇ ਹੁੰਦੇ ਆ, ਬੀਟਰ ਕਹਿੰਦੇ ਆ ਇਹਨਾਂ ਨੇ ਇੰਗਲਿਸ਼ ਚ, ਉਹ ਇੱਦਾਂ ਐ ਕਰੀ ਜਾਂਦੇ ਨੇ, ਉਹ ਬੇਰੀ ਨੂੰ ਝਾੜੀ ਜਾਂਦੇ ਨੇ, ਇੱਥੇ ਦਾਣੇ ਡਿੱਗੀ ਜਾਂਦੇ ਨੇ।
ਹੂੰ। ਅੱਛਾ ਅੱਛਾ, ਹਟੀ ਜਾਣਾ ਤੇ ਆ ਚੀਜ਼ ਛਾਂਟਦੀ ਆ। ਓਕੇ ਓਕੇ ਓਕੇ, ਠੀਕ ਹੈ ਠੀਕ ਹੈ। ਬੇਰੀ ਨੂੰ ਚੜ ਜਾਂਦੀ ਤੇ ਬੇਰੀ ਬੈਲਟ ਤੇ ਆਈ ਜਾਣੀ ਆ।
ਇੱਥੋਂ ਡਿੱਗ ਕੇ ਬੇਰੀ ਬੈਲਟ ਤੇ ਜਾਣੀ ਆ, ਜੇ ਕੁਛ ਉਧਰ ਵੀ ਡਿੱਗ ਪੈਂਦੀ ਆ, ਫਿਰ ਇਹਨੇ ਘੁੰਮ ਕੇ ਉੱਪਰ ਲੈ ਜਾਣੀ ਆ।
ਬੈਲਟ ਤੇ, ਠੀਕ ਹੈ, ਠੀਕ ਠੀਕ ਠੀਕ। ਹੂੰ।
ਇਹਦੇ ਵਿੱਚ ਪੱਖੇ ਲੱਗੇ ਨੇ, ਬੈਲਟਾਂ ਜਾਂ ਉਹਦੇ ਉਹਦੇ ਅੰਡਰਗਰਾਉਂਡ ਜਾਂਦੀਆਂ ਬੈਲਟਾਂ।
ਠੀਕ ਠੀਕ। ਆਪਾਂ ਇੱਕ ਹਿਸਾਬ ਦੀ ਕੰਬਾਈਨ ਹੀ ਕਹਿ ਸਕਦੇ ਆ ਇਹਨੂੰ, ਦੇਖ ਲਓ।
ਉੱਪਰ ਚੜ੍ਹਨਾ, ਉੱਪਰ ਵੀ ਚੜ੍ਹ ਸਕਦੇ ਆ।
ਹਾਂ, ਉੱਪਰ ਵੀ ਚੜ ਸਕਦੇ ਹਨਾ।
ਤੇ
ਇਹ ਆਪਣਾ ਆ ਗਿਆ ਮੇਨ ਡਰਾਈਵਰ ਸੀਟ ਆ ਗਈ।
ਹਾਂਜੀ, ਇਹ ਆਟੋਮੈਟਿਕ ਵੀ ਚੱਲਦੀ ਆ ਜੀ।
ਹੂੰ, ਅੱਛਾ।
ਇਹਨੂੰ ਐ ਛੱਡ ਕੇ ਅਸੀਂ ਪਰੇ ਚਲੇ ਜਾਈਦਾ ਸੈੱਟ ਕਰਕੇ।
ਅੱਛਾ।
ਇਹ ਇਹ ਤੋਂ
ਤੇ ਫਿਰ ਜਦੋਂ ਮੋੜਨਾ ਹੁੰਦਾ ਇਹਨੂੰ, ਕੁਛ ਕਰਨਾ ਹੁੰਦਾ?
ਇਹ ਸਾਡੇ ਟਾਈਮ ਲੱਗ ਜਾਂਦਾ ਜਾਣ ਨੂੰ, ਲਾਈਨਾਂ ਲੰਬੀਆਂ ਨੇ।
ਅੱਛਾ, ਤੇ ਫਿਰ ਆਟੋਮੈਟਿਕ ਇਹਨੂੰ ਛੱਡ ਕੇ ਤੇ ਆਪਾਂ
ਤੇ ਹਾਂਜੀ, ਇਹਨੂੰ ਆਟੋਮੈਟਿਕ ਛੱਡ ਕੇ ਨਾ ਸੈੱਟ ਕਰਕੇ ਯਾਨੀ ਕਿ ਜਿਹੜੀ ਸਪੀਡ ਬੰਨ੍ਹਦੀ ਆ, ਸਗੋਂ ਆਟੋਮੈਟਿਕ ਜ਼ਿਆਦਾ ਵਧੀਆ ਚੱਲਦੀ ਆ ਆਪ ਚਲਾਉਣ ਨਾਲੋਂ, ਕਿਉਂਕਿ ਅਸੀਂ ਆਪ ਇੱਦਾਂ ਸਟੀਅਰਿੰਗ ਤੁਸੀਂ ਕਈ ਵਾਰੀ ਥੱਲੇ ਉੱਧਰ ਉੱਧਰ ਹੋ ਜਾਂਦਾ ਨਾ, ਇਹਨੇ ਆਟੋਮੈਟਿਕ ਜਿੱਥੇ ਜਿੱਧਰ ਜ਼ਿਆਦਾ ਲੱਗਦੀਆਂ ਐ ਹੋਈ ਜਾਣਾ, ਐ ਕਰਦੀ ਤੁਰ ਜਾਣਾ।
ਹੂੰ ਹੂੰ ਠੀਕ ਆ। ਹੂੰ ਹੂੰ ਠੀਕ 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 ਠੀਕ।
ਤੇ ਇੱਧਰ ਆਹ ਦੋ ਬੈਲਟਾਂ ਨੇ, ਇੱਕ ਆਹ ਇੱਕ ਉਹ, ਹੈ ਨਾ ਜੀ।
ਹੂੰ
ਤੇ ਇਹ ਦੋਨੇ ਬੈਲਟਾਂ ਇੱਧਰ ਵੀ ਬੰਦਾ ਬੈਠਾ ਹੁੰਦਾ ਇੱਕ ਇੱਕ ਉੱਧਰ।
ਹੂੰ
ਇਹ ਇੱਥੇ ਜੇ ਕੋਈ ਵਿੱਚ ਮਾੜਾ ਮੋਟਾ ਗੰਦਾ ਆਉਂਦਾ ਚੁਗੀ ਜਾਂਦੇ ਆ, ਡੱਕਾ ਡੁੱਕਾ ਉੱਧਰੋਂ ਵੀ ਉੱਧਰੋਂ ਵੀ।
ਅੱਛਾ।
ਇੱਥੇ ਹੁੰਦੇ ਨੇ ਉਹ ਕੰਟੇਨਰ
ਅੱਛਾ, ਕੰਟੇਨਰ ਭਰੀ ਜਾਣੇ ਆ।
ਭਰੀ ਜਾਂਦੇ ਆ ਤੇ ਚੱਕੀ ਜਾਂਦੇ ਨੇ, ਤੇ ਉਹ ਭਰ ਕੇ ਇੱਥੇ ਆਲੇ ਦੁਆਲੇ ਉੱਧਰ ਪਿੱਛੇ ਲਾਈ।
ਅੱਛਾ, ਦੇਖ ਲਓ ਸਿਸਟਮ ਵੀ ਬੇਰੀ ਆਉਂਦੀ ਥੱਲੇ ਬੈਲਟਾਂ 'ਚ ਡਿੱਗਦੀ, ਉੱਪਰੋਂ ਕਿੱਦਾਂ ਇਹਦਾ ਸਰਕਲ ਚੱਲਦਾ ਆ, ਕੀ ਸਿਸਟਮ ਬਣਾਇਆ, ਤੇ ਫਿਰ ਚਿਣ ਚਿਣ ਕੇ ਤੇ ਉੱਪਰ ਕੰਟੇਨਰਾਂ 'ਚ ਆਟੋਮੈਟਿਕ ਪਈ ਜਾਣੀ ਆ।
ਹਾਂਜੀ ਹਾਂਜੀ ਹਾਂ, ਆਹ ਉੱਪਰ ਛੱਤ ਹੁੰਦੀ ਹੈ, ਲੈ ਗਈ ਉੱਤੋਂ ਗਰਮੀ ਤੋਂ।
ਇਹ ਉੱਪਰ ਛੱਤ ਆ। ਹੂੰ। <laughs> ਠੀਕ।
ਹਾਂਜੀ, ਤੇ ਫਿਰ ਇੱਥੋਂ ਐ ਇੱਥੋਂ ਬੰਦਾ ਚੱਕਦਾ ਨਾ, ਜਾਂ ਇੱਧਰੋਂ ਫਰਜ਼ ਕਰ ਲਓ ਕੰਟੇਨਰ ਚੱਕਦਾ, ਇੱਥੇ ਰੱਖੀ ਜਾਂਦਾ।
ਹਾਂਜੀ। ਓਕੇ।
ਇੱਧਰ ਆ ਜਾਓ, ਹਨਾ। ਆਹ ਆਹ ਜਿਹੜੀ ਲੈਫਟ ਆ, ਇਹ ਜਦੋਂ ਭਰ ਜਾਂਦੇ ਆ ਇੱਥੇ ਤੇ ਸਾਰੇ ਫੁੱਲ ਹੋ ਜਾਂਦੇ ਨੇ, ਫਿਰ ਇਹਨੂੰ ਥੱਲੇ ਲੈ ਜਾਈਦਾ, ਥੱਲੇ ਬਰਾਬਰ ਉਹ।
ਹੂੰ ਹੂੰ ਅੱਛਾ। ਅੱਛਾ, ਇਹ ਲਿਫਟ ਆ ਇੰਨਾ ਹਿੱਸਾ।
ਹਾਂਜੀ, ਇਹ ਲੈਫਟ ਆ ਇਹ।
ਅੱਛਾ।
ਤੇ ਫਿਰ ਇਹ ਜਦੋਂ ਥੱਲੇ ਲਾਹ ਲਈਦਾ ਇਹਨੂੰ, ਥੱਲੇ ਲਾ ਕੇ ਫਿਰ ਉਦੋਂ ਧੱਕਾ ਮਾਰ ਕੇ ਉਹਦੇ ਗਲੇ ਉੱਤੇ ਕਰ ਦਈਦਾ।
ਹੂੰ। <laughs> ਗੱਡੀ 'ਚ ਲੋਡ ਕਰ ਦਈਦਾ।
ਹਾਂਜੀ ਹਾਂਜੀ, ਬਸ ਤੇ ਇੰਨਾ ਕੰਮ ਆ ਜੀ।
ਠੀਕ ਨੇ।
ਬਾਕੀ ਇਹ ਚੱਲੀ ਜਾਂਦੀ ਆ, ਚਾਰ ਕਿੱਲੇ ਰੋਜ਼ ਤੋੜ ਦਿੰਦੀ ਆ, ਪੰਜ ਵੀ ਤੋੜ ਦਿੰਦੀ ਆ।
ਵਾਹ, ਬਹੁਤ ਅੱਛਾ, ਚਾਰ ਪੰਜ ਕਿੱਲੇ ਦਾ ਕੰਮ ਇਹ ਕਰ ਦਿੰਦੀ ਆ ਤੇ ਦਿਨ 'ਚ।
ਹਾਂ ਹਾਂਜੀ, ਜਿਹੜੇ ਵੱਡੇ ਫਾਰਮਰ ਨੇ ਉਹਨਾਂ ਕੋਲੇ ਦੋ ਦੋ ਤਿੰਨ ਤਿੰਨ ਰੱਖੀਆਂ ਜ਼ਿਆਦੇ ਵੀ, ਤੇ ਮੇਰੇ ਕੋਲ ਇੱਕ ਸਾਰੀ ਜਾਂਦੀ ਆ।
ਹੂੰ, ਠੀਕ ਆ। ਹਾਂ, ਨਹੀਂ, ਬਹੁਤ ਅੱਛਾ ਸਿਸਟਮ ਭਾਜੀ, ਬਹੁਤ ਵਧੀਆ ਲੱਗਿਆ ਦੇਖ ਕੇ ਸਾਰਾ, ਬਹੁਤ ਖੂਬ ਲੱਗਿਆ।
ਹਾਂਜੀ ਹਾਂਜੀ, ਆਹ ਸੀ ਥਰੂ ਲੱਗਿਆ ਹੋਇਆ ਸਾਰਾ ਕੁਝ, ਥੱਲੇ ਇੱਥੋਂ ਵੀ ਦਿਖਦਾ ਰਹਿੰਦਾ ਥੱਲੇ ਨੂੰ ਵੀ ਕੀ ਹੋ ਰਿਹਾ ਥੱਲੇ, ਵੀ ਮੇਰੀ ਠੀਕ ਚੱਲਦੀ ਆ ਮਸ਼ੀਨ, ਠੀਕ ਚੱਲਦੀ ਆ।
ਹੂੰ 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 ਹਾਂ, ਜੇ ਕੋਈ ਉੱਪਰ ਵੀ ਖੜਾ ਆ ਤੇ।
ਹਾਂਜੀ ਹਾਂਜੀ, ਕਈ ਇਹਦੇ ਉੱਤੇ ਚਾਦਰੀ ਲਵਾ ਦਿੰਦੇ ਨੇ ਵੀ ਅਸੀਂ ਵੀ ਦੇਖਣਾ ਨਹੀਂ, ਕਿਉਂਕਿ ਜਿਹੜੇ ਉਹ ਹੈਗੇ ਨਾ ਦੂਜੇ ਇਨਸਪੈਕਸ਼ਨ ਵਾਲੇ, ਉਹ ਬਹੁਤ ਚੈੱਕ ਕਰਦੇ ਨੇ।
ਠੀਕ ਠੀਕ ਠੀਕ। ਹੂੰ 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 ਹੂੰ
ਉਹ ਕਹਿੰਦੇ ਨੇ ਵੀ ਜੇ ਤੁਸੀਂ ਐ ਲਾਉਣਾ ਤਾਂ ਤੁਹਾਡੇ ਸ਼ੂਆਂ ਦੇ ਉੱਪਰ ਦੀ ਉਹ ਪਾਏ ਹੋਣੇ ਜਰਾ ਉਹ ਜਰਾਬਾਂ ਵੀ, ਕਿਉਂਕਿ ਥੱਲੇ ਫੂਡ ਆ ਉਹ ਵੀ ਉਹ 'ਤੇ ਵੀ ਥੱਲੇ ਮਿੱਟੀ ਨਾ ਕੋਈ ਡਿੱਗੇ ਕੋ ਇੰਨਾ ਕਰ ਦੇਣਾ।
ਹੂੰ ਜ- ਹਾਂ, ਜਰਾਬਾਂ। ਫੂਡ ਆ, ਸੇਫਟੀ ਹੋਣੀ ਚਾਹੀਦੀ। ਹਾਂ, ਨਹੀਂ, ਇਹ ਤਾਂ ਬਿਲਕੁਲ ਸਹੀ ਗੱਲ ਹੈ।
ਤੇ ਬਾਹਲੇ ਤਾਂ ਫਿਰ ਉਹ ਚਾਦਰੀ ਲਵਾ ਦਿੰਦੇ ਨੇ।
ਚਾਦਰ ਹੀ ਲਵਾ ਦਿੰਦੇ ਵੀ ਸੇਫਟੀ ਰਵੇ,
ਹਾਂ, ਬਈ ਬਈ ਸਾਨੂੰ ਫਿਰ ਉਹ ਉਹ ਤੋਂ ਬਚਾਓ ਹੋ ਜਾਂਦਾ, ਇਨਸਪੈਕਸ਼ਨ ਵਾਲੇ ਨਹੀਂ ਕੁਛ ਕਹਿੰਦੇ।
ਬਚਾਓ ਜੇ ਮਿੱਟੀ ਘੱਟਾ। ਹੂੰ ਹੂੰ ਠੀਕ ਠੀਕ।
ਉਹਨਾਂ ਨੇ ਸਾਰਾ ਇੱਥੇ ਸਾਡੇ ਹੱਥ ਧੋਣ ਦਾ ਸਮਾਨ, ਸੈਨੀਟਾਈਜ਼ਰ, ਸਾਰਾ ਕੁਛ ਇੱਥੇ ਰਖਾਇਆ ਹੁੰਦਾ, ਫਸਟ ਏਡ ਕਿੱਟ ਸਭ ਕੁਛ ਇੱਥੇ ਹੁੰਦੀ ਆ।
ਹੂੰ ਠੀਕ ਠੀਕ। ਅੱਛਾ ਜੀ, ਨਹੀਂ ਨਹੀਂ, ਬਹੁਤ ਅੱਛੀ ਗੱਲ।
ਇਹ ਇਹਦੇ ਵਿੱਚ ਸਾਡੇ ਉਹ ਫਸਾਏ ਹੋਏ ਸੀਗੇ, ਨਿਕਲ ਗਏ ਉਹ ਦੂਜੇ ਟੈਗ ਟੂਗ ਜੇ ਲਾਏ ਹੁੰਦੇ ਨੇ, ਸਾਈਨ ਲਾਏ ਹੁੰਦੇ ਨੇ ਵੀ ਆਪਦੇ ਹੱਥ ਸਾਫ਼ ਕਰੋ ਤੇ ਗਲਵ ਪਾਓ, ਜੇ ਜਾਂ ਕਹਿੰਦੇ ਗਲਵ ਪਾਓ, ਨਹੀਂ ਸੈਨੀਟਾਈਜ਼ਰ ਕਰੋ।
ਅੱਛਾ। ਠੀਕ ਆ। ਹੂੰ ਹੂੰ ਠੀਕ।
ਅਸੀਂ ਫਿਰ ਸੈਨੀਟਾਈਜ਼ਰ ਰੱਖ ਦਿੰਦੇ ਜ਼ਿਆਦੇ।
ਨਹੀਂ, ਬਹੁਤ ਅੱਛੀ ਗੱਲ ਹੈ। ਪੂਰਾ ਦੌਰਾ ਕਰਿਆ ਆ ਤੇ ਫੁੱਲ ਵੀਡੀਓ ਜਿਹੜੀ ਅਸੀਂ ਰਿਕਾਰਡ ਕਰਿਆ ਆ। ਹੋਪ ਤੁਸੀਂ ਇਸ ਪ੍ਰੋਗਰਾਮ ਨੂੰ ਨਾਲ ਨਾਲ ਪਸੰਦ ਵੀ ਕਰ ਰਹੇ ਹੋਗੇ। ਕਮੈਂਟਾਂ 'ਚ ਵੀ ਦੱਸਿਓ ਤੁਹਾਨੂੰ ਚੰਗਾ ਲੱਗਾ, ਸ਼ੇਅਰ ਵੀ ਕਰਿਓ, ਤੇ ਅਜੇ ਗੱਲਾਂ ਬਾਤਾਂ ਆਪਾਂ ਹੋਰ ਬਹੁਤ ਸਾਰੀਆਂ ਕਰਨੀਆਂ ਨੇ। ਭਾਜੀ, ਟਰੈਕਟਰ ਸਟਾਰਟ ਕਰੀਏ?
ਹਾਂਜੀ।